ਸਵਾਗਤ ਹੈ PTC News ਦੇ ਵਿੱਚ ਸਾਰੇ ਦਰਸ਼ਕਾਂ ਦਾ। ਮੈਂ ਹਰਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ ਚਿਤਕਾਰਾ ਯੂਨੀਵਰਸਿਟੀ ਪ੍ਰੈਜ਼ੈਂਟਸ Vichartaqrar, ਪੰਜਾਬ ਦੇ ਵਿੱਚ ਸਭ ਤੋਂ ਵੱਧ ਵੇਖਿਆ ਜਾਣ ਵਾਲਾ ਸ਼ੋਅ। ਕੱਲ ਇਸੇ ਟਾਈਮ ਇਸੇ ਇੱਕ ਅਹਿਮ ਮੁੱਦੇ ਤੇ ਮੈਂ Vichartaqrar ਲੈ ਕੇ ਆਇਆ ਸੀ, ਜਿਸ ਮੁੱਦੇ ਨੂੰ ਬੜੀ ਗੌਰ ਨਾਲ ਪੰਜਾਬੀਆਂ ਨੇ ਦੇਖਿਆ। ਬੜੀ ਆਸ ਤੇ ਉਮੀਦ ਸੀ ਕਿ ਸਰਕਾਰ ਵੀ ਦੇਖੇਗੀ ਤੇ ਸਰਕਾਰ ਜਾਗੇਗੀ, ਔਰ ਧੰਨਵਾਦ ਹੈ ਸਰਕਾਰ ਦਾ, ਸਰਕਾਰ ਨੇ ਉਹ ਪ੍ਰੋਗਰਾਮ ਦੇਖਿਆ ਤੇ ਜਾਗੀ ਵੀ। ਮੁੱਦਾ ਸੀ lawandorder ਦਾ। ਕੱਲ ਮੈਂ ਕੁਝ ਵਿੰਡੋਜ਼ ਦਿਖਾਈਆਂ ਸੀਗੀਆਂ, ਕੁਝ ਸ਼ਾਰਟਸ ਦਿਖਾਈ ਸੀ, ਕੁਝ ਘਟਨਾਵਾਂ ਦਿਖਾਈਆਂ ਸੀ। 8-9 ਘਟਨਾਵਾਂ ਪਿਛਲੇ 24 ਘੰਟਿਆਂ ਦੀਆਂ ਸਿਰਫ ਦਿਖਾਈਆਂ ਸੀ, ਜਿਸ ਦੇ ਵਿੱਚ ਪੈਟਰੋਲ ਪੰਪਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਕਿਤੇ ਗ੍ਰਨੇਡ ਸੁੱਟਣ ਦੀ ਖਬਰ ਆ ਰਹੀ ਹੈ, ਕਿਤੇ ਦੁਕਾਨ ਲੁੱਟਣ ਦੀ ਖਬਰ ਆ ਰਹੀ ਹੈ। ਔਰ ਇਹ ਦਾਅਵਾ ਕੀਤਾ ਸੀਗਾ ਕਿ ਲੁਟੇਰਿਆਂ ਨੂੰ, ਸਨੈਚਰਸ ਨੂੰ, ਗੈਂਗਸਟਰ ਨੂੰ ਇਹ ਲੱਗਦਾ ਘਰ ਵਾਲੇ ਘਰ ਨਹੀਂ, ਸਾਨੂੰ ਕਿਸੇ ਦਾ ਡਰ ਨਹੀਂ, ਕਿਉਂਕਿ ਘਰ ਵਾਲੇ ਤਾਂ ਸਾਰੇ ਦਿੱਲੀ ਬੈਠੇ ਨੇ, ਇਸ ਕਰਕੇ ਸਾਨੂੰ ਕੋਈ ਡਰ ਨਹੀਂ ਹੈ। ਇਹ ਪ੍ਰੋਗਰਾਮ ਜਦੋਂ ਚੱਲਿਆ, ਜਦੋਂ ਔਨ ਏਅਰ ਪ੍ਰੋਗਰਾਮ ਹੋਇਆ, ਖਤਮ ਹੋਣ ਤੱਕ ਹੋਰ ਦੋ ਚਾਰ ਵੱਡੀਆਂ ਘਟਨਾਵਾਂ ਹੋ ਗਈਆਂ, ਜਿਸ ਨੇ ਮਜਬੂਰ ਕਰ ਦਿੱਤਾ ਕਿ ਇੱਕ ਵਾਰ ਫਿਰ ਤੋਂ ਇਹ ਇਸ ਮੁੱਦੇ ਤੇ Vichartaqrar ਕੀਤੀ ਜਾਵੇ, ਡਿਬੇਟ ਕੀਤੀ ਜਾਵੇ, ਔਰ ਇਸ ਦੇ ਨਾਲ ਹੀ ਸਰਕਾਰ ਕੀ ਕਰ ਰਹੀ ਹੈ, ਪੁਲਿਸ ਦਾ ਹੁਣ ਕੀ ਐਕਸ਼ਨ ਪਲਾਨ ਹੈ, ਉਹ ਵੀ ਤੁਹਾਡੇ ਨਾਲ ਸਾਂਝਾ ਕੀਤਾ ਜਾਵੇ। ਜਦੋਂ ਇਹ ਪ੍ਰੋਗਰਾਮ ਖਤਮ ਹੋਇਆ ਕੱਲ ਰਾਤ, ਉਸ ਤੋਂ ਬਾਅਦ ਇੱਕ ਖਬਰ ਆਈ ਹੈ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਹੋਰ ਗ੍ਰਨੇਡ ਹਮਲਾ ਹੋ ਗਿਆ, ਗ੍ਰਨੇਡ ਫਟਣ ਦੀ ਖਬਰ ਆਈ ਹੈ। ਹਾਲਾਂਕਿ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਸੀਪੀ ਅੰਮ੍ਰਿਤਸਰ ਹੈ, ਉਹ ਇਸ ਘਟਨਾ ਤੋਂ ਲਗਾਤਾਰ ਇਨਕਾਰ ਕਰ ਰਹੇ ਨੇ ਕਿ ਅਜਿਹੀ ਕੋਈ ਘਟਨਾ ਨਹੀਂ ਹੋਈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਹੁਣ ਪਿਛਲੇ ਕੁਝ ਘੰਟੇ ਦੀਆਂ ਤਸਵੀਰਾਂ ਵੀ ਦੇਖ ਲਓ, ਕਿਉਂਕਿ ਇਸ ਤੋਂ ਪਹਿਲਾਂ ਜਿਹੜੀਆਂ ਕੱਲ ਦਿਖਾਈਆਂ ਸੀ ਉਹ ਪਿਛਲੇ 24 ਘੰਟਿਆਂ ਦੀ ਸੀ, ਇਹ ਹੁਣ ਪਿਛਲੇ 24 ਘੰਟਿਆਂ ਦੀਆਂ ਤਸਵੀਰਾਂ ਨੇ। ਅੰਮ੍ਰਿਤਸਰ ਦੇ ਫਤਿਹਗੜ੍ਹ ਚੂੜੀਆਂ ਬਾਈਪਾਸ ਤੇ ਇੱਕ ਧਮਾਕਾ ਹੁੰਦਾ ਹੈ। ਚਰਚਾ ਇਹ ਹੁੰਦੀ ਹੈ ਕਿ ਇੱਥੇ ਵੀ ਇੱਕ ਗ੍ਰਨੇਡ ਦਾ ਅਟੈਕ ਕੀਤਾ ਗਿਆ, ਕਿਉਂਕਿ ਇੱਕ ਟ੍ਰਿਗਰ ਨੁਮਾ ਚੀਜ਼ ਹੈ ਜਿਹੜੀ ਉੱਥੋਂ ਮਿਲਦੀ ਹੈ। ਹਾਲਾਂਕਿ ਇਹ ਨਹੀਂ ਪਤਾ ਕਿ ਗ੍ਰਨੇਡ ਦਾ ਟ੍ਰਿਗਰ ਕੀ ਹੈ, ਪਰ ਗੱਲਬਾਤ ਇਹ ਜ਼ਰੂਰ ਕੀਤੀ ਜਾ ਰਹੀ ਹੈ ਕਿ ਗ੍ਰਨੇਡ ਹੈ। ਪਰ ਉੱਥੇ ਮੌਜੂਦ ਪੁਲਿਸ ਇਹ ਕਹਿੰਦੀ ਰਹੀ ਕਿ ਅਸੀਂ ਜਾਂਚ ਕਰ ਰਹੇ ਹਾਂ। ਰਾਤ ਹੁੰਦੇ ਹੁੰਦੇ ਇੱਕ ਪ੍ਰੈਸ ਨੋਟ ਸੀਪੀ ਸਾਹਿਬ ਵੱਲੋਂ ਜ਼ਰੂਰ ਆ ਗਿਆ ਕਿ ਗ੍ਰਨੇਡ ਨਹੀਂ ਹੈ, ਇਹ ਵੈਸੇ ਹੀ ਕੋਈ ਧਮਾਕਾ ਸੀ ਜਿਹਦੀ ਜਾਂਚ ਕੀਤੀ ਜਾ ਰਹੀ ਹੈ। ਉਸ ਤੋਂ ਬਾਅਦ ਇੱਕ ਹੋਰ ਘਟਨਾ ਰਾਤ ਨੂੰ ਵਾਪਰਦੀ ਹੈ। ਸਾਬਕਾ ਵਿਧਾਇਕ ਕੁਲਬੀਰ ਸਿੰਘ ਜੀਰਾ ਨੇ ਇਹ ਦਾਅਵਾ ਕੀਤਾ ਕਿ ਉਹਨਾਂ ਦੀ ਗੱਡੀ ਤੇ ਫਾਇਰਿੰਗ ਹੋਈ ਹੈ। ਜੀਰਾ ਸਾਹਿਬ ਨੇ ਕਿਹਾ ਕਿ ਮੇਰੇ ਤੇ ਪਿੰਡ ਕੁਲਗੜੀ ਨੇੜੇ 6 ਹਵਾਈ ਫਾਇਰ ਕੀਤੇ ਗਏ ਨੇ। ਹਮਲਾਵਰਾਂ ਨੇ ਮੇਰਾ ਪਿੱਛਾ ਕਰਦਿਆਂ ਪਹਿਲਾਂ 2 ਤੇ ਬਾਅਦ ਦੇ ਵਿੱਚ 4 ਹਵਾਈ ਫਾਇਰ ਕੀਤੇ। ਮੇਰੀ ਕਾਰ ਦਾ ਪਿੱਛਾ ਕਰ ਰਹੀ ਕਰੇਟਾ ਦੇ ਵਿੱਚ ਇਹ ਹਮਲਾਵਰ ਸਵਾਰ ਸੀਗੇ, ਜੋ ਹਥਿਆਰਾਂ ਨਾਲ ਲੈਸ ਸੀਗੇ। ਇਹ ਦਾਅਵਾ ਜਿਹੜਾ ਇਹ ਜੀਰਾ ਸਾਹਿਬ ਨੇ ਕੀਤਾ, ਸਾਬਕਾ ਐਮਐਲਏ ਇਹ ਦਾਅਵਾ ਕਰਦਾ। ਇੱਕ ਹੋਰ ਘਟਨਾ ਵਾਪਰ ਜਾਂਦੀ ਹੈ ਰਾਤ ਰਾਤ ਨੂੰ। ਇੱਕ ਹੋਰ ਖਬਰ ਆ ਗਈ ਹੁਸ਼ਿਆਰਪੁਰ ਤੋਂ, ਜਿੱਥੇ ਗੁੰਡਾਗਰਦੀ ਦੀਆਂ ਤਸਵੀਰਾਂ ਸਾਹਮਣੇ ਆਈਆਂ। 30 ਤੋਂ 40 ਪ੍ਰਵਾਸੀਆਂ ਦੀ ਭੀੜ ਨੇ ਪੰਜਾਬੀ ਨੌਜਵਾਨਾਂ ਤੇ ਤੇਜ਼ਧਾਰ ਹਥਿਆਰ ਨਾਲ ਹਮਲਾ ਕੀਤਾ। ਪ੍ਰਵਾਸੀ ਨਸ਼ੇ ਦੀ ਹਾਲਤ ਦੇ ਵਿੱਚ ਇਹ ਦਾਅਵਾ ਕੀਤਾ ਜਾ ਰਿਹਾ ਕਿ ਕੁੜੀ ਨਾਲ ਛੇੜਛਾੜ ਕਰ ਰਹੇ ਸੀ। ਰੋਕਣ ਉੱਤੇ ਪ੍ਰਵਾਸੀਆਂ ਦੀ ਭੀੜ ਨੇ ਇਹਨਾਂ ਪੰਜਾਬੀ ਮੁੰਡਿਆਂ ਤੇ ਹਮਲਾ ਕਰ ਦਿੱਤਾ ਤੇ ਉਹਨਾਂ ਨੂੰ ਲਹੂ ਲੁਹਾਨ ਕਰ ਦਿੱਤਾ। ਉਹ ਸਾਰੇ ਹਸਪੀਟਲ ਦੇ ਵਿੱਚ ਦਾਖਲ ਨੇ। ਔਰ ਚੌਥੀ ਤਸਵੀਰ PTC News ਦੀ ਖਬਰ ਤੋਂ ਬਾਅਦ ਪੰਜਾਬ ਸਰਕਾਰ ਜਾਗੀ ਲੱਗਦੀ ਹੈ। ਥਾਣੇ ਤੇ ਹਮਲੇ ਮਗਰੋਂ ਸੀਐਮ ਨੇ ਐਸਐਸਪੀ ਨਾਲ ਮੀਟਿੰਗ ਕੀਤੀ ਹੈ। ਮੀਟਿੰਗ ਦੇ ਵਿੱਚ ਸੂਬੇ ਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਚਰਚਾ ਕੀਤੀ ਗਈ। ਡੀਜੀਪੀ ਸਾਹਿਬ ਵੀ ਮੌਜੂਦ ਸੀਗੇ ਔਰ ਤਮਾਮ ਜਿਹੜੇ ਹਾਈ ਆਫੀਸ਼ੀਅਲ ਸੀਗੇ ਉਹਨਾਂ ਨੂੰ ਬਿਠਾ ਕੇ ਚਰਚਾ ਕੀਤੀ ਗਈ ਕਿ ਹੁਣ ਕੀ ਕੀਤਾ ਜਾਣਾ ਚਾਹੀਦਾ। ਉਸ ਤੋਂ ਬਾਅਦ ਕਾਫੀ ਕੁਝ ਨਵਾਂ ਪਲਾਨ ਹੈ ਜਿਹੜਾ ਉਹ ਪੰਜਾਬ ਦੀ ਸਰਕਾਰ ਕਰ ਰਹੀ ਹੈ। ਕੀ ਕਰ ਰਹੀ ਹੈ, ਡੀਜੀਪੀ ਸਾਹਿਬ ਨੇ ਪ੍ਰੈਸ ਕਾਨਫਰੰਸ ਕਰਕੇ ਦੱਸਿਆ, ਆਓ ਸੁਣਦੇ ਹਾਂ।
ਇੱਕ ਕਹਿ ਲਓ ਨੈਰੇਟਿਵ ਬਣਾਉਣ ਦੀ ਕੋਸ਼ਿਸ਼ ਜਿਹੜੀ ਮੈਂ ਤੇ ਕਹਿੰਦਾ ਵੀ ਜਿਹੜਾ ਮਤਲਬ ਇਹ ਬਹੁਤ ਬੁਜ਼ਦਿਲੀ ਦਾ ਕੰਮ ਹੈ ਕਿ ਰਾਤੀ ਤੁਸੀਂ ਕੋਈ ਕਿਤੇ ਕੁਝ ਸਿੱਟਤਾ ਆ ਜਾਵੇ, ਜੇ ਅਗਲੇ 'ਚ ਹਿੰਮਤ ਹੈਗੀ ਤੇ ਸਾਹਮਣੇ ਆ ਕੇ ਕੁਝ ਕਰੇ। ਸੋ ਮੈਂ ਰਿਕੁਐਸਟ ਸਾਰਿਆਂ ਨੂੰ ਕਰਾਂਗਾ ਕਿ let us not fall prey to this narrative. ਦੇਖੋ, ਅਸੀਂ ਹਰ ਇਨਸੀਡੈਂਟ ਨੂੰ ਬਹੁਤ ਸੀਰੀਅਸਲੀ ਲੈਂਦੇ ਹਾਂ, ਇਨਵੈਸਟੀਗੇਟ ਕਰਦੇ ਹਾਂ, ਉਸ ਦੀ ਤਹਿ ਤੱਕ ਪਹੁੰਚਦੇ ਹਾਂ ਤੇ ਬਿਲਕੁਲ ਸਾਇੰਟੀਫਿਕਲੀ, ਮਤਲਬ CCTV footage ਤੋਂ, ਟਾਵਰ ਡੰਪ ਐਨਾਲਿਸਿਸ ਤੋਂ ਜਿਹੜੇ ਸਹੀ ਮੁਲਜ਼ਮ ਹੈਗੇ ਉਹਨਾਂ ਨੂੰ ਫੜਦੇ ਹਾਂ। ਸੋ ਮਤਲਬ ਅਸੀਂ ਇਸ ਨੂੰ ਬਿਲਕੁਲ ਸੀਰੀਅਸਨੈਸ ਨਾਲ ਲੈਂਦੇ ਹਾਂ। ਐਟ the same time ਮੈਂ ਅਪੀਲ ਕਰਾਂਗਾ ਕਿ ਕੁਝ ਜਿਹੜੀ ਕਹਿ ਲਓ ਐਂਟੀ ਨੈਸ਼ਨਲ ਤਾਕਤਾਂ ਹੈਗੀਆਂ ਬੈਕਡ ਬਾਈ ISI, ਉਹ ਇੱਕ ਕੋਸ਼ਿਸ਼ ਕਰ ਰਹੀ ਹੈ, ਇੱਕ ਮਾਹੌਲ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਸਾਡਾ ਪੰਜਾਬ ਮਹਿਫੂਜ਼ ਨਹੀਂ ਹੈ, ਸੇਫ ਨਹੀਂ ਹੈ। ਸੋ ਮੈਂ ਰਿਕੁਐਸਟ ਸਾਰਿਆਂ ਨੂੰ ਕਰਾਂਗਾ, ਲੋਕਾਂ ਨੂੰ ਕਰਾਂਗਾ ਕਿ don't fall prey to this.
ਸੋ ਇਹ ਦਾਅਵਾ ਡੀਜੀਪੀ ਸਾਹਿਬ ਵੱਲੋਂ ਕੀਤਾ ਜਾ ਰਿਹਾ। ਉਹ ਕਾਇਰ ਨੇ, ਬੁਜ਼ਦਿਲ ਨੇ, ਜਿਹੜੇ ਰਾਤ ਦੇ ਹਨੇਰਿਆਂ ਦੇ ਵਿੱਚ ਅਜਿਹੀਆਂ ਕੋਈ ਵਾਰਦਾਤਾਂ ਕਰਦੇ ਨੇ, ਅਜਿਹੀਆਂ ਕੋਈ ਕਾਰਵਾਈਆਂ ਕਰਦੇ ਨੇ। ਨਾਲ ਹੀ ਉਹਨਾਂ ਨੇ ਵੀ ਕਿਹਾ ਕਿ ਅਸੀਂ ਐਸਐਸਪੀ ਸਾਹਿਬ ਨੂੰ ਜਵਾਬਦੇਹ ਬਣਾਵਾਂਗੇ। ਜ਼ਿਲ੍ਹੇ ਦਾ ਐਸਐਸਪੀ ਹੈ, ਹੁਣ ਉਹਦੀ ਅਕਾਊਂਟੇਬਿਲਿਟੀ ਹੋਏਗੀ, ਜਵਾਬਦੇਹੀ ਹੋਏਗੀ ਕਿ ਉਹਦੇ ਇਲਾਕੇ ਦੇ ਵਿੱਚ ਕੋਈ ਵੀ ਅਜਿਹੀ ਘਟਨਾ ਵਾਪਰਦੀ ਹੈ ਤਾਂ ਉਹਨਾਂ ਦੀ ਜਵਾਬਦੇਹੀ ਹੋਏਗੀ। ਥਾਣੇ ਹੋਰ ਮਜ਼ਬੂਤ ਕੀਤੇ ਜਾਣਗੇ, ਐਸਐਚਓਜ਼ ਨੂੰ ਨਵੀਆਂ ਗੱਡੀਆਂ ਦਿੱਤੀਆਂ ਜਾਣਗੀਆਂ, ਨਵੀਂ ਭਰਤੀ ਵੀ ਕੀਤੀ ਜਾਏਗੀ। ਇਹ ਤਮਾਮ ਚੀਜ਼ਾਂ ਨੇ ਜਿਹੜੀਆਂ ਇਹਨਾਂ ਨੇ ਕੀਤੀਆਂ ਨੇ। ਸਾਡੇ ਨਾਲ ਇਸ ਪੂਰੇ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਕਮਲਜੀਤ ਸਿੰਘ ਸੋਹੀ ਸਾਹਿਬ ਮੌਜੂਦ ਨੇ, ਕੌਮੀ ਬੁਲਾਰੇ ਨੇ ਪੰਜਾਬ ਬੀਜੇਪੀ ਦੇ। ਗੁਰਵਿੰਦਰ ਸਿੰਘ ਢਿੱਲੋਂ ਸਾਹਿਬ ਸਾਬਕਾ ਏਡੀਜੀਪੀ ਵੀ ਨੇ ਤੇ ਅੱਜ ਕੱਲ੍ਹ ਆਗੂ ਨੇ ਪੰਜਾਬ ਕਾਂਗਰਸ ਦੇ। ਹਰਜੀਤ ਸਿੰਘ ਭੁੱਲਰ ਸਾਹਿਬ ਬੁਲਾਰੇ ਨੇ ਸ਼੍ਰੋਮਣੀ ਅਕਾਲੀ ਦਲ ਦੇ। ਐਡਵੋਕੇਟ ਗੁਰਵਿੰਦਰ ਸੰਧੂ ਸਾਹਿਬ ਵੀ ਮੌਜੂਦ ਨੇ, ਵਕੀਲ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ। ਬਹੁਤ ਬਹੁਤ ਸਵਾਗਤ ਹੈ ਸਾਰਿਆਂ ਦਾ। ਸ਼ੁਰੂਆਤ ਗੁਰਵਿੰਦਰ ਸਿੰਘ ਢਿੱਲੋਂ ਸਾਹਿਬ ਤੋਂ ਕਰ ਲੈਂਦੇ। ਢਿੱਲੋਂ ਸਾਹਿਬ, ਅੱਜ ਤੁਹਾਨੂੰ ਦੋਹਰੀ ਭੂਮਿਕਾ ਨਿਭਾਉਣੀ ਪੈਣੀ ਹੈ, ਇੱਕ ਸਾਬਕਾ ਆਫੀਸਰ ਦੀ ਵੀ ਤੇ ਇੱਕ ਕਾਂਗਰਸ ਦੇ ਆਗੂ ਦੀ ਵੀ। ਚਲੋ ਮੈਂ ਐਜ਼ ਅ ਸਾਬਕਾ ਆਫੀਸਰ ਪਹਿਲਾਂ ਇੱਕ ਸਵਾਲ ਤੁਹਾਡੇ ਤੋਂ ਪੁੱਛ ਲੈਣਾ, ਉਮੀਦ ਕਰਾਂਗਾ ਕਿ ਸਿਆਸਤ ਤੋਂ ਉੱਪਰ ਉੱਠ ਕੇ ਤੁਸੀਂ ਜਵਾਬ ਦਿਓਗੇ। ਜੋ ਪੰਜਾਬ ਦੇ ਵਿੱਚ ਹਾਲਾਤ ਬਣੇ ਹੋਏ ਨੇ, ਕੱਲ੍ਹ ਵੀ ਮੈਂ ਵਿਚਾਰ ਚਰਚਾ ਕੀਤੀ ਸੀਗੀ, 24 ਘੰਟਿਆਂ ਦੇ ਵਿੱਚ 9-10 ਵੱਡੀਆਂ ਵਾਰਦਾਤਾਂ ਹੋ ਗਈਆਂ ਸੀ ਜਿਹੜੀਆਂ ਦਿਖਾਈਆਂ ਜਾ ਸਕਦੀਆਂ ਨੇ, ਜਿਨ੍ਹਾਂ ਦੀ CCTV ਦੀ ਫੁਟੇਜ ਹੈ। ਮੇਰੇ ਨਾਲ ਕੱਲ੍ਹ ਪੰਜਾਬ ਪੈਟਰੋਲੀਅਮ ਐਸੋਸੀਏਸ਼ਨ ਦੇ ਪ੍ਰਧਾਨ ਵੀ ਮੌਜੂਦ ਸੀਗੇ, ਬੁਲਾਰਾ ਮੌਜੂਦ ਸੀਗੇ। ਉਹਨਾਂ ਨੇ ਕਿਹਾ ਕਿ ਨੌਬਤ ਇੱਥੋਂ ਤੱਕ ਆ ਗਈ ਹੈ ਕਿ ਸਾਡੇ ਪੈਟਰੋਲ ਪੰਪਾਂ ਤੇ ਰਾਤ ਨੂੰ ਸ਼ਿਫਟ ਕਰਨ ਦੇ ਲਈ ਮੁਲਾਜ਼ਮ ਤਿਆਰ ਨਹੀਂ ਹੁੰਦੇ। ਉਹ ਕਹਿੰਦੇ ਨੇ ਕਿ ਸਾਡੇ ਤੋਂ ਲੁੱਟ ਖੋਹ ਵੀ ਹੁੰਦੀ ਹੈ, ਸਾਨੂੰ ਮਾਰਿਆ ਵੀ ਜਾਂਦਾ ਔਰ ਕਈ ਥਾਵਾਂ ਤੇ ਤਾਂ ਇੱਕ ਪੈਟਰੋਲ ਪੰਪ ਤੋਂ ਤਿੰਨ ਤਿੰਨ ਵਾਰ ਲੁੱਟਾਂ ਹੋ ਗਈਆਂ ਨੇ। ਇਹਦੇ ਪਿੱਛੇ ਕਾਰਨ ਤੁਹਾਨੂੰ ਕੀ ਲੱਗਦਾ ਢਿੱਲੋਂ ਸਾਹਿਬ? ਕਿਉਂਕਿ ਹੁਣ ਹਰ ਥਾਂ ਤੇ ਪੁਲਿਸ ਤਾਂ ਤੈਨਾਤ ਕੀਤੀ ਨਹੀਂ ਜਾ ਸਕਦੀ, ਹਰ ਗਲੀ ਮੁਹੱਲੇ ਚੌਂਕ ਪੈਟਰੋਲ ਪੰਪ ਤੇ ਪੁਲਿਸ ਤਾਂ ਤੈਨਾਤ ਕੀਤੀ ਨਹੀਂ ਜਾ ਸਕਦੀ। ਇਹਦਾ ਹੱਲ ਕੀ ਹੈ ਫਿਰ?
ਜੀ, ਗੁੱਡ ਕੁਐਸਚਨ। ਕਾਰਨ ਇਹ ਹੈ ਕਿ ਤੁਹਾਡੇ ਵਾਲਾ ਪੁਆਇੰਟ ਬਿਲਕੁਲ ਸਹੀ ਹੈ ਕਿ ਹਰ ਜਗ੍ਹਾ ਤੇ ਪੁਲਿਸ ਤਾਇਨਾਤ ਨਹੀਂ ਕੀਤੀ ਜਾ ਸਕਦੀ ਤੇ ਨਾ ਹੀ ਹੋ ਸਕਦੀ।
ਜੀ
ਪਰ ਐਟ the same time, ਜਿਵੇਂ ਤੁਸੀਂ ਦੱਸ ਰਹੇ ਸੀਗੇ, ਡੀਜੀ ਸਾਹਿਬ ਪੰਜਾਬ ਨੇ ਕਿਹਾ ਹੈ ਕਿ we will hold SSP responsible ਔਰ ਕਾਇਦੇ ਕਾਨੂੰਨ ਅਨੁਸਾਰ ਵੀ ਹੋਣਾ ਹੀ ਇਹ ਚਾਹੀਦਾ ਕਿ ਜਿਹੜੇ ਐਸਐਸਪੀ ਨੂੰ ਅਸੀਂ ਐਸਐਸਪੀ ਲਗਾਇਆ ਹੈ, ਫੀਲਡ ਦੀ ਪੋਸਟ ਐਸਐਚਓ, ਐਸਐਸਪੀ ਤੇ ਡੀਜੀ, ਇਹ ਤਿੰਨ ਪੋਸਟ ਇਹੋ ਨੇ ਜਿਨ੍ਹਾਂ ਦੇ ਮੋਢਿਆਂ ਤੇ ਸਭ ਤੋਂ ਜ਼ਿਆਦਾ ਜ਼ਿੰਮੇਵਾਰੀ ਹੈ।
ਜੀ, ਜੀ, ਹੂੰ ਹੂੰ ਜੀ, ਹੂੰ ਜੀ, ਬਿਲਕੁਲ ਠੀਕ।
ਔਰ ਜੇ ਕੋਈ ਵਾਰਦਾਤ ਹੁੰਦੀ ਹੈ, ਜੇ ਐਸਐਸਪੀ ਦੀ ਤੇ ਐਸਐਚਓ ਦੀ ਅਕਾਊਂਟੇਬਿਲਿਟੀ ਨਹੀਂ ਹੋਏਗੀ, ਤੇ ਫੇਰ ਹੌਲੀ ਹੌਲੀ ਜੋ ਕੁਝ ਤੁਸੀਂ ਇਸ ਵੇਲੇ ਦੇਖ ਰਹੇ ਹੋ, ਇਹਦੇ 'ਚ ਕੁਝ ਪੱਖ ਦੀਆਂ ਗੱਲਾਂ ਨੇ।
ਹੂੰ ਹੂੰ ਹੂੰ
ਨੰਬਰ 1 ਕਿ ਇਸ ਵੇਲੇ ਪੰਜਾਬ ਦੇ ਵਿੱਚ ਹਾਲਾਤ ਇੰਜ ਦੇ ਲੱਗ ਰਹੇ ਨੇ ਕਿ ਤੁਸੀਂ ਕਿਸੇ ਵੀ ਲਾਅ ਐਂਡ ਆਰਡਰ ਸਿਚੁਏਸ਼ਨ ਨੂੰ ਹੈਂਡਲ ਕਰਨ ਲਈ ਪਹਿਲੀ ਗੱਲ ਇਹ ਹੈ ਕਿ CM of the state, Home Minister of the state ਤੇ political will of the state, ਉਹਨਾਂ ਤੋਂ ਸਟੇਟ ਪੁਲਿਸ ਨੂੰ ਔਰ ਬਿਊਰੋਕ੍ਰੇਸੀ ਨੂੰ ਮੈਸੇਜ ਕੀ ਮਿਲ ਰਿਹਾ।
ਜੀ, ਹੂੰ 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 ਹੂੰ
ਪਿਛਲੇ ਕੁਝ ਮਹੀਨਿਆਂ ਤੋਂ ਇੰਜ ਲੱਗ ਰਿਹਾ ਹੈ ਐਜ਼ if ਜਿਹੜੀ ਸਟੇਟ ਦੀ ਲੀਡਰਸ਼ਿਪ ਹੈ, ਪੋਲੀਟੀਕਲ ਲੀਡਰਸ਼ਿਪ, ਉਹ ਲੀਡਰਲੈਸ ਹੈ।
ਜੀ ਜੀ, ਹੂੰ
ਉਹਨਾਂ ਕੋਲ ਥਿੰਕ ਟੈਂਕ ਨਹੀਂ ਹੈ ਕਿ ਕਿਸੇ ਕ੍ਰਾਈਸਿਸ ਮੈਨੇਜਮੈਂਟ ਨੂੰ ਹੈਂਡਲ ਕਰਨ ਦੀ ਕਪੈਸਿਟੀ ਰੱਖਦੇ ਹੋਣ, ਜੋ ਲੋਕਾਂ ਨੂੰ ਮਹਿਸੂਸ ਹੋ ਰਿਹਾ ਤੇ ਕੁਝ ਵਿਜ਼ੀਬਲ ਵੀ ਨਜ਼ਰ ਆ ਰਿਹਾ।
ਹੂੰ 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 ਹੂੰ
ਇਸ ਤੋਂ ਇਲਾਵਾ ਤੁਸੀਂ ਡਿਸਕਸ ਕੀਤਾ ਕਿ ਜਿਹੜੀਆਂ ਵਾਰਦਾਤਾਂ ਬਾਰਡਰ ਰੇਂਜ ਦੇ ਵਿੱਚ ਹੋਈਆਂ ਔਰ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਦੇ ਵਿੱਚ ਹੋਈਆਂ, ਇਹ ਵਾਰਦਾਤਾਂ ਬੜੀ ਡੂੰਘੀ ਸਾਜ਼ਿਸ਼ ਨੇ।
ਜੀ ਜੀ, ਹੂੰ
ਅਸੀਂ ਆਈਐਸਆਈ ਤੇ ਬਲੇਮ ਲਗਾਈਏ ਜਾਂ ਮਿਲੀਟੈਂਟ ਗਰੁੱਪਸ ਤੇ ਬਲੇਮ ਲਗਾਈਏ, ਲੇਕਿਨ ਅਲਟੀਮੇਟਲੀ ਗੱਲ ਆਉਂਦੀ ਹੈ ਕਿ ਕਮਿਸ਼ਨਰੇਟ ਅੰਮ੍ਰਿਤਸਰ ਦੇ ਕਮਿਸ਼ਨਰ ਤੇ ਬਾਰਡਰ ਰੇਂਜ ਦੇ ਡੀਆਈਜੀ, ਇਹਨਾਂ ਦੋਨਾਂ ਦੀ ਅਕਾਊਂਟੇਬਿਲਿਟੀ ਵੀ ਹੋਣੀ ਚਾਹੀਦੀ ਹੈ, ਕਿਉਂਕਿ ਕਮਿਸ਼ਨਰੇਟ ਆਫ ਪੁਲਿਸ ਐਸਐਸਪੀ ਹੀ ਨੇ ਅੰਮ੍ਰਿਤਸਰ ਸਿਟੀ ਦੇ।
ਹੂੰ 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 ਜੀ ਜੀ
ਇਹ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਲੱਗਦਾ ਕਿ ਅਜੇ ਤੱਕ ਇਹ ਰੇਂਜ ਤੇ ਇਹ ਕਮਿਸ਼ਨਰੇਟ ਨੂੰ ਟਾਰਗੇਟ ਕੀਤਾ ਜਾ ਰਿਹਾ।
ਹੂੰ ਹੂੰ ਹੂੰ
ਕਿਉਂ ਕੀਤਾ ਜਾ ਰਿਹਾ? ਆਇਆ ਜਿਹੜੇ ਕ੍ਰਿਮੀਨਲ ਇਹ ਕਰ ਰਹੇ ਨੇ, policestation ਤੇ ਅਟੈਕ ਕਰ ਰਹੇ ਨੇ ਜਾਂ ਹੋਰ ਵਾਰਦਾਤਾਂ ਕਰ ਰਹੇ ਨੇ, ਆਇਆ ਇਹਨਾਂ ਦੋਨਾਂ ਖਿੱਤਿਆਂ 'ਚ ਹੀ ਕਿਉਂ ਕਰ ਰਹੇ ਨੇ?
ਹੂੰ ਜੀ, ਹੂੰ ਬਿਲਕੁਲ ਠੀਕ, ਬੜਾ ਵਧੀਆ ਸਵਾਲ ਢਿੱਲੋਂ ਸਾਹਿਬ।
ਇਹ ਵੀ ਸਰਕਾਰ ਨੂੰ, ਡੀਜੀ ਆਫਿਸ ਨੂੰ ਔਰ
ਇੱਕ ਬੜਾ ਹੋਰ ਅਹਿਮ ਸਵਾਲ ਇਹ ਹੈ, ਹੁਣ ਸਵਾਲ ਕੀ ਹੈ? ਸਵਾਲ ਇਹ ਵੀ ਖੜਾ ਹੁੰਦਾ ਕਿਉਂਕਿ ਆਪਣਾ ਸਟੇਟ ਜਿਹੜਾ ਬਾਰਡਰ ਸਟੇਟ ਹੈਗਾ, ਬਾਕੀ ਥਾਵਾਂ ਨਾਲੋਂ ਜ਼ਿਆਦਾ ਸਾਨੂੰ ਧਿਆਨ ਦੇਣ ਦੀ ਲੋੜ ਹੈਗੀ ਹੈ। ਪਰ ਸਵਾਲ ਕੀ ਆਂਦਾ ਕਿ ਕੱਲ ਮੈਂ ਕੁਝ ਸੱਜਣ ਸੀਗੇ, ਉਹਨਾਂ ਤੋਂ ਪੁੱਛਿਆ, ਉਹ ਕਹਿੰਦੇ ਥਾਣਿਆਂ ਦੇ ਵਿੱਚ ਨਫਰੀ ਹੀ ਪੂਰੀ ਨਹੀਂ ਹੈ, ਤੁਸੀਂ ਸਿਕਿਉਰਿਟੀ ਦਾ ਕਿੱਥੋਂ ਭਾਲਦੇ ਹੋ? ਸਿਕਿਉਰਿਟੀ ਤਾਂ ਵੀਵੀਆਈਪੀ ਦੇ ਨਾਲ ਗਈ ਹੋਈ ਹੈ ਦਿੱਲੀ, ਸਿਕਿਉਰਿਟੀ ਤਾਂ ਲੱਗੀ ਹੋਈ ਹੈ ਹੋਰ ਥਾਵਾਂ ਦੇ ਉੱਤੇ। ਜਦ ਮੁਲਾਜ਼ਮ ਹੀ ਪੂਰੇ ਨਹੀਂ ਜਿਹੜੇ ਥਾਣਿਆਂ ਦਾ ਰੱਖ ਰਖਾਵ ਨਹੀਂ ਕਰ ਸਕਦੇ, ਤੁਸੀਂ ਇੱਥੋਂ ਅੰਦਾਜ਼ਾ ਲਾਓ ਕਿ ਅੰਮ੍ਰਿਤਸਰ ਦੇ ਵਿੱਚ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਕਿੰਨੇ ਗ੍ਰਨੇਡ ਦੇ ਹਮਲੇ ਹੋਏ ਆ। ਕਈ ਥਾਵਾਂ ਤੇ ਥਾਣੇ ਰਾਤ ਨੂੰ ਬੰਦ ਕਰ ਦਿੱਤੇ ਜਾਂਦੇ ਨੇ, ਕੁੰਡੀਆਂ ਲੱਗੀਆਂ ਅਸੀਂ ਦੇਖੀਆਂ ਨੇ।
ਵੈਰੀ ਸੈਡ, ਇਹ ਜੋ ਕੁਛ ਵੀ ਹੈ ਕਿ ਥਾਣਿਆਂ 'ਚ ਨਫਰੀ ਨਾ ਹੋਣਾ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਦੁਬਾਰਾ ਬਾਰਡਰ ਵਾਲੀ ਸਾਈਡ ਤੇ ਤੁਹਾਡੀ ਬਾਰਡਰ ਤੋਂ ਗੱਲ ਤੇ ਲੈ ਜਾਂਦਾ।
ਹੂੰ ਜੀ,
ਇੱਕ ਫਸਟ ਲਾਈਨ ਆਫ ਡਿਫੈਂਸ ਹੈ ਜਿਹਨੂੰ ਬੀਐਸਐਫ ਦੇਖਦੀ ਹੈ, ਇੱਕ ਸੈਕੰਡ ਲਾਈਨ ਆਫ ਡਿਫੈਂਸ ਹੈ ਜਿਹਨੂੰ ਪੰਜਾਬ ਪੁਲਿਸ ਦੇਖਦੀ ਹੈ, ਤੇ ਤੀਸਰਾ ਸਟੈਪ ਆਉਂਦਾ ਇੰਟਰਨਲ ਸਿਕਿਉਰਿਟੀ ਸੈਟਅਪ, ਜਿਹੜਾ state police law and order wing ਤੇ internal security wing state police ਦਾ ਦੇਖਦਾ ਹੈ।
ਬਿਲਕੁਲ ਠੀਕ।
ਮੈਂ ਤੁਹਾਡੇ ਧਿਆਨ 'ਚ ਤੇ ਤੁਹਾਡੇ ਸਰੋਤਿਆਂ 'ਚ ਤੇ ਖਾਸ ਕਰਕੇ ਪੰਜਾਬੀਆਂ ਦੇ ਸਰੋਤਿਆਂ 'ਚ ਇੱਕ ਬੜੀ ਵੱਡੀ ਗੱਲ ਲਿਆਉਣਾ ਚਾਹੁੰਦਾ ਹਾਂ ਕਿ ਗਵਰਨਮੈਂਟ ਆਫ ਇੰਡੀਆ ਨੇ ਨਿਰਭਇਆ ਕਾਂਡ ਤੋਂ ਬਾਅਦ ਇੱਕ 112 ਦਾ ਐਮਰਜੈਂਸੀ ਰਿਸਪੌਂਸ ਸ਼ੁਰੂ ਕੀਤਾ ਸੀ। ਉਹਨੂੰ 2017-18 ਦੇ ਵਿੱਚ ਸ਼ੁਰੂ ਕੀਤਾ ਸੀ ਪੰਜਾਬ ਨੇ। ਉਦੋਂ ਮੈਂ ਆਈਜੀ ਲਾਅ ਐਂਡ ਆਰਡਰ ਸੀ ਕਿ ਅਸੀਂ ਇਹਨੂੰ ਇੰਪਲੀਮੈਂਟ ਕਰਾਂਗੇ, ਲੇਕਿਨ ਸਕਸੈਸਿਵ ਗਵਰਨਮੈਂਟਸ ਨੇ ਉਸ ਤੋਂ ਬਾਅਦ, ਖਾਸ ਕਰਕੇ ਆਪ ਗਵਰਨਮੈਂਟ ਨੇ ਉਹਨੂੰ ਅਜੇ ਤੱਕ ਨਹੀਂ ਇੰਪਲੀਮੈਂਟ ਕੀਤਾ ਤੇ ਹਰਿਆਣਾ ਸਾਡੇ ਨਾਲੋਂ ਕਿਤੇ ਅੱਗੇ ਨਿਕਲ ਗਿਆ। ਜਿਹੜਾ ਐਮਰਜੈਂਸੀ ਰਿਸਪੌਂਸ ਸਿਸਟਮ ਹੈ, ਸਾਡੇ ਜਿਹੜੇ 27 ਜ਼ਿਲ੍ਹੇ ਨੇ ਤੇ ਕਮਿਸ਼ਨਰੇਟ ਨੇ ਪੰਜਾਬ ਦੇ, ਉਹਨਾਂ ਤੇ ਡੈਜ਼ਿਗਨੇਟਡ ਹੈ ਕਿ ਕਿੰਨੀਆਂ ਐਮਰਜੈਂਸੀ ਰਿਸਪੌਂਸ ਦੀਆਂ ਗੱਡੀਆਂ ਹੋਣਗੀਆਂ, ਉਹਨਾਂ ਦੀ ਕਿੰਨੀ ਫੋਰਸ ਲੱਗੇਗੀ, ਉਹਨਾਂ ਦਾ ਇੱਕ ਕੰਟਰੋਲ ਰੂਮ ਬਣੇਗਾ, ਉਸ ਕੰਟਰੋਲ ਰੂਮ ਵਾਸਤੇ ਜਗ੍ਹਾ ਵੀ ਸਿਲੈਕਟਡ ਹੈ। ਬਟ ਸੌਰੀ ਟੂ ਸੇ ਕਿ 2.5 ਸਾਲ, 2.75 ਸਾਲ ਹੋ ਗਏ ਨੇ ਇਸ ਸਰਕਾਰ ਨੂੰ ਆਇਆਂ ਨੂੰ, ਇੱਕ ਐਸਐਸਐਫ ਜ਼ਰੂਰ ਇਹਨਾਂ ਬਣਾ ਦਿੱਤੀ ਹੈ ਇੱਕ ਵੱਖਰਾ ਢਾਂਚਾ ਕ੍ਰੀਏਟ ਕਰਕੇ, ਲੇਕਿਨ ਐਮਰਜੈਂਸੀ ਰਿਸਪੌਂਸ ਸਿਸਟਮ ਨੂੰ ਕ੍ਰੀਏਟ ਨਹੀਂ ਕੀਤਾ ਗਿਆ। ਇੱਕ ਸਟੇਟ ਦੀ ਓਵਰਆਲ ਪੂਰੇ ਸਟੇਟ ਦੇ ਵਿੱਚ ਇੱਕ ਲਾਅ ਐਂਡ ਆਰਡਰ the red alert the plan exist ਨਹੀਂ ਕਰ ਰਿਹਾ, ਔਰ ਉਸ ਤੋਂ ਇਲਾਵਾ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਨੂੰ ਉਹਨਾਂ ਨੂੰ ਓਨ ਨਹੀਂ ਕੀਤਾ ਜਾ ਰਿਹਾ ਔਰ ਉਹਨਾਂ ਨੂੰ ਸਗੋਂ ਡਿਨਾਈ ਕੀਤਾ ਜਾ ਰਿਹਾ। ਜਿਹਦੇ ਨਾਲ ਥੱਲੇ ਲੈਵਲ ਦੀ ਪੁਲਿਸ ਹੈ।
ਇਹ ਬੜਾ ਇੱਕ ਅਹਿਮ ਸਵਾਲ ਹੈ। ਮੈਂ ਇਸ ਤੇ ਵਾਪਸ ਆਵਾਂਗਾ ਸਰ ਤੁਹਾਡੇ ਕੋਲ, ਮੈਂ ਇੱਕ ਇੱਕ ਰਿਐਕਸ਼ਨ ਸਾਰੇ ਮਹਿਮਾਨਾਂ ਤੋਂ ਲੈ ਲਵਾਂ ਪਹਿਲਾਂ। ਸੋਈ ਸਾਹਿਬ, ਸਵਾਲ ਇਹ ਵੀ ਖੜਾ ਹੁੰਦਾ, ਪੋਲੀਟੀਕਲ ਤੌਰ ਤੇ ਵੀ ਇੱਕ ਸਵਾਲ ਖੜਾ ਹੁੰਦਾ, ਵਾਰ-ਵਾਰ ਤੁਸੀਂ ਵੀ ਸਵਾਲ ਚੁੱਕਦੇ ਹੋ, ਅੱਜ ਤਰੁਣ ਚੁੱਘ ਸਾਹਿਬ ਨੇ ਵੀ ਸਵਾਲ ਚੁੱਕੇ ਨੇ। ਉਹ ਕਹਿੰਦੇ ਨੇ ਕਿ ਦੇਖੋ, ਇਹ ਸਮੱਸਿਆ ਲਾਅ ਐਂਡ ਆਰਡਰ ਦੀ ਜਿਹੜੀ ਹੈਗੀ ਹੈ ਉਹ ਸਟੇਟ ਦੀ ਜ਼ਿੰਮੇਵਾਰੀ ਤਾਂ ਹੈ, ਪਰ ਸੈਂਟਰ ਵੀ ਅੱਖਾਂ ਬੰਦ ਕਰਕੇ ਬੈਠ ਨਹੀਂ ਸਕਦਾ ਕਿਉਂਕਿ ਤੁਹਾਡੀ ਬਾਰਡਰ ਸਟੇਟ ਹੈ। ਇੱਥੇ ਤੁਸੀਂ ਗੈਂਗਸਟਰ ਦੇਖ ਰਹੇ ਹੋ, ਲਗਾਤਾਰ ਧਮਕੀਆਂ ਦੇ ਰਹੇ ਨੇ, ਫਿਰੌਤੀਆਂ ਦੀ ਕਾਲ ਕਰਦੇ ਨੇ, ਗੋਲੀਆਂ ਮਾਰ ਕੇ ਚਲੇ ਜਾਂਦੇ ਨੇ। ਇਹ ਤੋਂ ਇਲਾਵਾ ਬਾਰਡਰ ਸਾਡਾ ਨਾਲ ਲੱਗਦਾ ਹੈ। ਅਜੇ ਇਹਦੇ ਵਿੱਚ ਸੈਂਟਰ ਦੀ ਜੋ ਭੂਮਿਕਾ ਰਹਿਣੀ ਚਾਹੀਦੀ ਹੈ ਉਹ ਸੈਂਟਰ ਨਿਭਾ ਰਿਹਾ? ਉਹ ਸੈਂਟਰ ਇਸ ਕਰਕੇ ਨਹੀਂ ਨਿਭਾ ਰਿਹਾ ਕਿਉਂਕਿ ਸਟੇਟ ਦੇ ਵਿੱਚ ਉਹਨਾਂ ਦੀ ਸਰਕਾਰ ਨਹੀਂ।
ਦੇਖੋ, ਜਿਹੜੀ ਜਿੱਥੋਂ ਤੱਕ ਸੈਂਟਰ ਦਾ ਸਵਾਲ ਹੈ, ਇਹਦਾ ਜਵਾਬ ਤੁਹਾਨੂੰ ਬਾਅਦ ਚ ਦਿੰਦਾ। ਬਟ ਪਹਿਲਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜਿਵੇਂ ਹੁਣੇ ਏਡੀਜੀਪੀ ਸਾਹਿਬ ਢਿੱਲੋਂ ਸਾਹਿਬ ਕਹਿ ਰਹੇ ਸੀਗੇ ਕਿ government is in denial mode. Government denial mode 'ਚ ਹੈ, ਐਕਸੈਪਟੈਂਸ ਮੋਡ 'ਚ ਨਹੀਂ ਹੈ। ਗਵਰਨਮੈਂਟ ਡਿਨਾਇਲ ਮੋਡ 'ਚ ਇਸ ਕਰਕੇ ਹੈ ਕਿ ਪਿਛਲੇ 2.5-3 ਵਰਿਆਂ 'ਚ 300 350 ਮਰਡਰ ਹੋ ਜਾਣਾ, ਉਹ ਮਰਡਰ ਹੋ ਕੇ ਫਿਰ ਬੰਦੇ ਵੀ ਇਹਨਾਂ ਨੇ ਕੈਪਚਰ ਨਹੀਂ ਕਰ ਪਾਣੇ, ਬੰਦੇ ਵੀ ਦਿੱਲੀ ਪੁਲਿਸ ਨੇ ਕੈਪਚਰ ਕੀਤੇ ਜਿਹੜੇ ਸਿੱਧੂ ਮੂਸੇਵਾਲੇ ਦਾ ਮਰਡਰ ਹੋਇਆ ਸੀਗਾ। ਉਸ ਤੋਂ ਬਾਅਦ ਸਾਡੇ ਆਈਜੀ, ਸਾਡੇ ਜਿਹੜਾ ਪੁਲਿਸ ਹੈੱਡਕੁਆਟਰ ਹੈ, ਇੰਟੈਲੀਜੈਂਸ ਹੈੱਡਕੁਆਟਰ ਉੱਪਰ ਅਟੈਕ ਹੋ ਜਾਣਾ, ਸਰਹਾਲੀ ਪੁਲਿਸ ਤੇ ਅਟੈਕ ਹੋਣਾ, ਅਜਨਾਲੇ ਪੁਲਿਸ ਤੇ ਅਟੈਕ ਹੋਣਾ, ਪਟਿਆਲੇ 'ਚ ਜਿਹੜਾ ਕਾਲੀ ਮਾਤਾ ਮੰਦਿਰ ਨੂੰ ਵੈਂਡਲਾਈਜ਼ ਕਰਨਾ। ਹੁਣ ਨਵੀਂ ਨਵੀਂ ਘਟਨਾ ਜਿਹੜੀ ਹੋਈ ਹੈ, ਉਹ ਸਭ ਤੋਂ ਹਾਈ ਸਿਕਿਉਰਿਟੀ ਏਰੀਆ ਜਿੱਥੇ ਸਾਡਾ ਸਿੱਖਾਂ ਦਾ ਮੱਕਾ ਵਸਦਾ ਹੈ, ਦਰਬਾਰ ਸਾਹਿਬ ਦੇ ਕੋਰੀਡੋਰ 'ਚ ਬਾਬਾ ਰਾਓ ਭੀਮ ਸਾਹਿਬ ਅੰਬੇਦਕਰ ਸੰਵਿਧਾਨ ਦੇ ਨਿਰਮਾਤਾ ਦੀ ਜਿਹੜੀ ਵੈਂਡਲਾਈਜ਼ ਹੋ ਜਾਣੀ, ਖੰਡਿਤ ਹੋ ਜਾਣੀ।
ਹਾਂ ਮੂਰਤੀ ਖੰਡਿਤ ਕਰਨ ਦੀ ਕੋਸ਼ਿਸ਼।
ਆਹ ਸਾਰੀਆਂ ਅੱਜ ਤੁਸੀਂ ਜਿਹੜੀਆਂ ਘਟਨਾ ਦੱਸ ਰਹੇ ਸੀਗੇ, ਮੈਂ ਤੁਹਾਡੇ ਨਾਲ ਪਹਿਲਾਂ ਪਿਛਲੇ ਕੁਐਸਚਨ ਨਾਲ ਡਿਬੇਟ ਪਹਿਲਾਂ ਵੀ ਸੀਗਾ, ਉਦੋਂ ਵੀ ਇਹੀ ਗੱਲ ਕਰ ਰਹੇ ਸੀਗੇ ਕਿ ਕਿਸ ਤਰ੍ਹਾਂ ਲਾਅ ਐਂਡ ਆਰਡਰ the situation ਜਿਹੜੀ ਹੈ ਐਡੀ ਕੁ ਖਰਾਬ ਹੋ ਚੁੱਕੀ ਹੈ ਕਿ ਘਰੋਂ ਨਿਕਲਣਾ ਤੇ ਘਰ ਨੂੰ ਪਰਤਣਾ ਇੱਕ ਆਮ ਆਦਮੀ ਵਾਸਤੇ ਬੜਾ ਖਤਰਨਾਕ ਬਣਿਆ ਹੋਇਆ, ਖਾਸ ਤੌਰ ਤੇ ਲੁਧਿਆਣੇ ਵਰਗੇ ਸ਼ਹਿਰ 'ਚ, ਅੰਮ੍ਰਿਤਸਰ ਵਰਗੇ, ਜਲੰਧਰ 'ਚ। ਅੰਮ੍ਰਿਤਸਰ 'ਚ 12 ਘਟਨਾ ਹੋ ਜਾਣੀਆਂ ਗ੍ਰਨੇਡਸ ਦੀਆਂ, ਤੇ ਕਮਿਸ਼ਨਰ ਸਾਹਿਬ ਰਾਈਟਲੀ ਕਹਿ ਰਹੇ ਸੀ ਢਿੱਲੋਂ ਸਾਹਿਬ ਕਿ ਕਮਿਸ਼ਨਰ ਸਾਹਿਬ ਕਹਿੰਦੇ ਜੀ ਇੱਥੇ ਤਾਂ ਗ੍ਰਨੇਡ ਤੇ ਫਟਿਆ ਹੀ ਨਹੀਂ ਆ, ਤੇ ਸ਼ਾਇਦ ਤੁਸੀਂ ਪਹਿਲਾਂ ਹੀ ਇਮੇਜਿਨੇਸ਼ਨਸ ਕਰੀ ਜਾ ਰਹੇ ਹੋ ਗ੍ਰਨੇਡ ਫਟ ਗਿਆ। ਗ੍ਰਨੇਡ ਤਾਂ ਫਟਿਆ ਹੀ ਨਹੀਂ। ਤੇ ਪਹਿਲਾਂ ਵੀ ਜਦੋਂ ਉੱਥੇ ਹੋਇਆ ਸੀਗਾ ਆਪਣੇ ਏਅਰਪੋਰਟ ਰੋਡ ਤੇ
ਕਹਿੰਦੇ ਰੇਡੀਏਟਰ ਫਟ ਗਿਆ ਗੱਡੀ ਦਾ,
ਉਹ ਕਹਿੰਦੇ ਜੀ ਆਹ ਦੇਖੋ ਸਿਲੰਡਰ ਫਟ ਗਿਆ ਜੀ ਗੱਡੀਆਂ ਦਾ। ਦੇਖੋ, ਡਿਨਾਇਲ ਮੋਡ 'ਚ ਜਦੋਂ ਨਾ, ਕਰੈਕਸ਼ਨ ਮੋਡ ਨਹੀਂ ਹੁੰਦਾ। ਅੱਜ ਵੀ ਜਦੋਂ ਐਸਐਸਪੀ ਸਾਹਿਬ ਕਹਿ ਰਹੇ, ਜਦੋਂ ਡੀਜੀਪੀ ਸਾਹਿਬ ਕਹਿ ਰਹੇ ਸੀਗੇ ਕਿ ਐਸਐਸਪੀਜ਼ ਨੂੰ ਅਕਾਊਂਟੇਬਲ ਕਰਾਂਗੇ, Why SSPs, why not SHOs? SHOs ਨੂੰ ਕਿਉਂ ਨਹੀਂ ਅਕਾਊਂਟੇਬਲ ਕਰਦੇ? SHOs, they are direct in, ਇਹਨਾਂ ਦੀਆਂ ਟ੍ਰਾਂਸਫਰਾਂ, ਪੋਸਟਿੰਗਸ ਕਿੱਥੋਂ ਹੋ ਰਹੀਆਂ ਇਸ ਵਕਤ? ਜਦੋਂ ਇੱਕ ਤੁਹਾਡੇ ਜਿਹੜੇ ਇਸ ਵਕਤ ਐਮਐਲਏ ਨੇ, ਨਾਲੇ ਆਈਜੀ ਪੁਲਿਸ ਦੇ ਆਈਪੀਐਸ ਅਫਸਰ ਕੁੰਵਰ ਵਿਜੇ ਪ੍ਰਤਾਪ ਜੀ ਤੁਹਾਡੇ ਇੱਕ ਨੈਸ਼ਨਲ ਲੀਡਰ ਦੇ ਉੱਪਰ ਇਲਜ਼ਾਮ ਲਾਉਂਦੇ ਨੇ ਕਿ ਉਹ ਚਿੱਟਾ ਕਿੱਥੋਂ ਵੇਚਦਾ ਪਿਆ ਮੈਨੂੰ ਪਤਾ ਹੈ। 33 ਆਇਡੈਂਟੀਫਾਈਡ ਬਸਤੀਆਂ ਨੇ ਪੰਜਾਬ ਦੇ ਵਿੱਚ ਜਿੱਥੇ ਚਿੱਟਾ ਬਦਦਸਤੂਰ ਵਿਕ ਰਿਹਾ। ਮਕਬੂਲਪੁਰੇ ਦੀ ਗੱਲ ਕੀਤੀ ਉਹਨਾਂ ਨੇ ਅੰਮ੍ਰਿਤਸਰ ਦੀ, ਐਦਾਂ ਦੀਆਂ ਬਸਤੀਆਂ 33 ਨੇ। ਫਿਰੋਜ਼ਪੁਰ ਲੈ ਲਓ, ਜਲੰਧਰ ਲੈ ਲਓ, ਲੁਧਿਆਣੇ ਲੈ ਲਓ, ਮੋਗੇ ਲੈ ਲਓ। ਉਹਨਾਂ ਨੂੰ ਕਿਉਂ ਨਹੀਂ ਤੁਸੀਂ ਨੇਸਤਨਾਬੂਦ ਕਰਦੇ? ਕਿਉਂ ਨਹੀਂ ਉਹਨਾਂ ਨੂੰ ਅਜੇ ਤੱਕ ਫੜਿਆ ਗਿਆ? ਕਿਉਂਕਿ ਇਹਦੇ 'ਚ ਪੋਲੀਟੀਕਲ will ਹੈ ਨਹੀਂ ਗੀ। ਆ ਲੀਡਰਲੈਸ ਬਣਿਆ ਹੋਇਆ। ਕੋਈ ਕਹਿੰਦਾ ਜੀ ਭਗਵੰਤ ਮਾਨ ਮੁੱਖ ਮੰਤਰੀ ਆ, ਕੋਈ ਕਹਿੰਦਾ ਕੇਜਰੀਵਾਲ ਹਾਰ ਜਾਣਾ ਉੱਥੇ ਦਿੱਲੀ 'ਚ ਤੇ ਕੇਜਰੀਵਾਲ ਨੇ ਇੱਥੇ ਆ ਕੇ ਬਹਿ ਜਾਣਾ, ਕੋਈ ਕਹਿੰਦਾ ਰਾਘਵ ਚੱਢਾ, ਕੋਈ ਕਹਿੰਦਾ ਸੰਜੇ ਸਿੰਘ। ਹੁਣ ਮੁੱਖ ਮੰਤਰੀ ਦਾ ਤੇ ਪਤਾ ਨਹੀਂ ਕੌਣ ਹੈ ਤੇ ਹੋਮ ਮਿਨਿਸਟਰ ਦਾ ਵੀ ਕੋਈ ਨਹੀਂ ਪਤਾ। ਕਹਿੰਦੇ ਨਾ ਜਿਹੜੀ law and order makes you rich, ਜੇ ਲਾਅ ਐਂਡ ਆਰਡਰ ਕਿਸੇ, you cannot be a prosperous state if there is no law and order. ਤੇ ਉਹ ਸਾਡੇ ਜਿਹੜੇ ਅੰਕੜੇ ਨੇ, ਇਕਨੋਮਿਕ ਅੰਕੜੇ ਨੇ, ਉਹ ਤੋਂ ਨਜ਼ਰ ਆਉਂਦਾ ਕਿ ਅਸੀਂ ਇਹ ਜੇ 18 ਸਟੇਟਾਂ ਦਾ ਅੰਕੜਾ ਐਨਐਸਐਸਓ ਨੇ ਕੀਤਾ ਤੇ ਅਸੀਂ 18ਵੇਂ ਨੰਬਰ ਤੇ।
ਬਿਲਕੁਲ ਠੀਕ।
ਅਸੀਂ ਸਭ ਤੋਂ ਅਖੀਰਲੇ ਪਾਇਦਾਨ ਤੇ।
ਅੱਛਾ, ਬਿਲਕੁਲ, ਤੁਸੀਂ ਲੁਧਿਆਣੇ ਬੈਠੇ ਹੋ ਸੋਹੀ ਸਾਹਿਬ, ਤੁਸੀਂ ਲੁਧਿਆਣੇ ਬੈਠੇ ਹੋ। ਕੱਲ ਮੈਂ ਡਿਬੇਟ ਕੀਤੀ ਸੀ ਤਾਂ ਪੈਟਰੋਲੀਅਮ ਪੰਪ ਐਸੋਸੀਏਸ਼ਨ ਦੇ ਬੁਲਾਰਾ ਸਾਹਿਬ ਬੈਠੇ ਸੀ, ਉਹਨਾਂ ਨੇ ਵੀ ਇਹ ਕਿਹਾ ਕਿ ਬਹੁਤ ਸਾਰੇ ਪੈਟਰੋਲ ਪੰਪ ਤਾਂ ਅਸੀਂ ਹੁਣ ਰਾਤ 7 ਵਜੇ ਦੇ ਹੀ ਬੰਦ ਕਰ ਦਿੰਨੇ ਆ, ਸਾਡੇ ਕੋਲ ਸ਼ਿਫਟ 'ਚ ਕੰਮ ਕਰਨ ਵਾਲੇ ਬੰਦੇ ਹੀ ਨਹੀਂ ਹੈਗੇ, ਕਿਉਂਕਿ ਜੋ ਦਿਨ ਦੀ ਕਮਾਈ ਹੁੰਦੀ ਹੈ ਸਾਰੀ ਰਾਤ ਨੂੰ ਲੁੱਟ ਕੇ ਲੈ ਜਾਂਦੇ ਨੇ। ਫਿਰ ਇਹਦਾ ਸਾਈਨ, ਇਹਦਾ ਸਿਗਨਲ, ਇਹਦਾ ਸੰਦੇਸ਼ ਹੈ ਜਿਹੜਾ ਉਹ ਇੰਡਸਟਰੀ ਦੇ ਵੀ ਤਾਂ ਮਾੜਾ ਹੋਏਗਾ। ਇੰਡਸਟਰੀਲਿਸਟ ਵੀ ਤਾਂ ਸੋਚਣਗੇ ਭਾਈ ਜਿੱਥੇ ਪੈਟਰੋਲ ਪੰਪ ਸੇਫ ਨਹੀਂ, ਅਸੀਂ ਕਿਵੇਂ ਸੇਫ ਰਹਾਂਗੇ ਉੱਥੇ?
ਤੁਸੀਂ ਇੰਡਸਟਰੀਜ਼ ਦੇ ਇੰਡਸਟਰੀਲਿਸਟ ਨਾਲ ਗੱਲ ਕਰਕੇ ਤੇ ਦੇਖੋ, ਉਹਨਾਂ ਦੀ ਇਹ ਦੁੱਖ ਦੀ ਰਗ ਹੈ। ਉਹਨਾਂ ਦਾ ਵਰਕਰ ਜਿੱਦਾਂ 7 ਤਰੀਕ ਨੂੰ ਤਨਖਾਹ ਮਿਲਦੀ ਹੈ ਨਾ, ਤੇ ਉਹ ਵਰਕਰਾਂ ਨੂੰ ਲਾਮ ਬੰਦ ਕਰਕੇ ਸਵੇਰੇ ਘਰਾਂ ਨੂੰ ਭੇਜਦੇ ਨੇ ਕਿ ਰਸਤੇ 'ਚ ਚੋਰ ਉਚੱਕੇ ਬੈਠੇ ਨੇ ਜਿਨ੍ਹਾਂ ਨੇ ਉਹਨਾਂ ਨੂੰ ਫੜ ਕੇ ਬੈਠ ਜਾਣਾ। ਅੱਜ ਡੀਜੀਪੀ ਸਾਹਿਬ ਦੀ ਗੱਲਾਂ ਦਾ ਨਾ ਬੜਾ ਹਾਸਾ ਵੀ ਆਇਆ ਕਿਸੇ ਵੇਲੇ ਸੁਣ ਕੇ, ਬੜੇ ਇੰਟੈਲੀਜੈਂਟ ਅਫਸਰ ਨੇ, ਮੈਂ ਦੋ ਤਿੰਨ ਵਾਰੀ ਉਹਨਾਂ ਨੇ ਕੰਮ ਵੀ ਕੀਤਾ ਟ੍ਰੈਫਿਕ ਦੇ ਵਿੱਚ। ਕਹਿੰਦੇ ਜੀ ਅਸੀਂ ਸਾਰੇ ਜਗ੍ਹਾ ਤੇ CCTV ਲਾ ਰਹੇ ਹਾਂ।
ਆ CCTV ਲਾਉਣ ਦੀ ਕਵਾਇਦ 12 ਸਾਲ ਪਹਿਲਾਂ ਸ਼ੁਰੂ ਹੋ ਚੁੱਕੀ ਹੈ। ਜਲੰਧਰ, ਲੁਧਿਆਣਾ, ਅੰਮ੍ਰਿਤਸਰ ਦੇ ਵਿੱਚ ਸੇਫ ਸਿਟੀ ਪ੍ਰੋਜੈਕਟ ਦੇ ਦੌਰਾਨ ਕਿਸੇ ਕੰਪਨੀ ਨੇ ਸਪਾਂਸਰ ਕੀਤੇ ਸੀ, ਸਾਰੀ ਜਗ੍ਹਾ CCTV ਲੱਗੇ ਸੀ, ਕੰਟਰੋਲ ਰੂਮ ਬਣੇ ਸੀਗੇ। ਉਹ ਯਾਰ, ਤੁਸੀਂ ਕੋਈ ਨਵੀਂ ਗੱਲ ਕਰ ਲਓ ਕਿ ਤੁਸੀਂ ਨਵੀਂ ਗੱਲ ਕਰੋ ਕਿ ਨਾਈਟ ਡੋਮੀਨੇਸ਼ਨ ਕਰ ਰਹੇ ਆ ਜੀ, ਥਾਣਿਆਂ ਦੀ ਸਰਵੇਲੈਂਸ ਕਰ ਰਹੇ ਆ ਜੀ, ਇੱਕ ਇੱਕ ਜਿਹੜਾ ਮੁਜਰਿਮ ਹੈ ਉਹਨਾਂ ਨੂੰ ਬੰਦ ਕਰਾਂਗੇ। ਹਾਂ, ਇੱਕ ਗੱਲ ਚੰਗੀ ਲੱਗੀ, ਕਹਿੰਦੇ ਜੀ ਅਸੀਂ ਨਾ ਨਵੀਂ ਜੇਲ੍ਹ ਬਣਾ ਰਹੇ ਹਾਂ ਲੁਧਿਆਣੇ 'ਚ, ਜਿਹੜੇ ਵੱਡੇ ਵੱਡੇ ਗੈਂਗਸਟਰ
ਖੂੰਖਾਰ ਜਿਹੜੇ ਅਪਰਾਧੀ ਨੇ ਉਹਨਾਂ 'ਚ ਰੱਖਾਂਗੇ।
ਇੱਕ ਬੰਦੇ ਨੂੰ ਵਾਈ ਨਾਟ ਟੂ ਉਹਨਾਂ ਨੂੰ ਡਿਬਰੂਗੜ੍ਹ ਭੇਜ ਦਿਓ। ਜੇ ਤੁਹਾਨੂੰ ਇੰਨੇ ਖਤਰਨਾਕ ਲੱਗਦੇ ਨੇ ਬੰਦੇ ਤੇ ਡਿਬਰੂਗੜ੍ਹ ਭੇਜ ਦਿਓ ਨਾ ਉਹਨਾਂ ਨੂੰ। ਇਸ ਵਕਤ ਪੰਜਾਬ ਦੇ ਵਿੱਚ ਰਹਿਣਾ ਤੇ ਕਿਤੇ ਅਰਾਜਕਤਾ ਵਾਲੇ ਦੇਸ਼ ਪ੍ਰਦੇਸ਼ ਦੇ ਵਿੱਚ ਰਹਿਣਾ ਜਿੱਥੇ ਲਾ ਐਂਡ ਆਰਡਰ ਨਾਂ ਦੀ ਕੋਈ ਚੀਜ਼ ਹੀ ਨਾ ਹੋਵੇ, ਇੱਕੋ ਹੀ ਗੱਲ ਹੈ।
ਜੀ ਜੀ ਚਲੋ ਆ ਗਿਆ।
ਪਰਮਾਤਮਾ ਅੱਗੇ ਅਰਦਾਸ ਹੈ, ਬੈਟਰ ਸੈਂਸ ਪ੍ਰਵੇਲ। ਸਰਕਾਰ, ਤੁਸੀਂ ਇੱਕ ਹੁਣ ਜਿਹੜਾ ਲਾਸਟ ਕੁਐਸਚਨ ਜਾਂ ਪਹਿਲਾ ਕੁਐਸਚਨ ਪੁੱਛਿਆ, ਉਹਦਾ ਜਵਾਬ ਮੈਂ ਤੁਹਾਨੂੰ ਦੇ ਲਵਾਂ। ਨਹੀਂ, ਹੁਣ ਮੈਂ ਜਵਾਬ ਦੇਣਾ ਨਾ, ਤੁਸੀਂ ਪਹਿਲਾਂ ਪੁੱਛਿਆ ਤੇ ਲਾਸਟ ਦਵਾਂਗਾ। ਤੁਸੀਂ ਕਿਹਾ ਸੀਗਾ ਜੀ ਸੈਂਟਰ ਕੁਝ ਨਹੀਂ ਕਰਦਾ। ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਪੰਜਾਬ ਤਿਆਰ ਹੈ ਕਿ ਸੈਂਟਰ ਰਾਸ਼ਟਰਪਤੀ ਰੂਲ ਲਾਗੂ ਕਰ ਦੇਵੇ? ਕਿਉਂਕਿ ਜਦੋਂ ਜੇ ਲੀਡਰ ਹੀ ਨਹੀਂ ਹੈ ਤੇ ਹੋਰ ਬਚਦਾ ਕੀ ਹੈ ਇਸ ਵਕਤ ਤੇ ਬਚਦਾ?
ਨਹੀਂ, ਸੋਈ ਸਾਹਿਬ, ਉਹ ਡਿਮਾਂਡ ਕਰਦੇ ਨੇ, ਉਹ ਡਿਮਾਂਡ ਕਰਦੇ ਨੇ ਕਿ ਪੁਲਿਸ ਦਾ ਨਿਵੇਕਲਾਪਨ ਲਿਆਉਣ ਦੇ ਲਈ, ਪੁਲਿਸ ਸਿਸਟਮ ਸਾਰੇ ਨੂੰ ਨਿਵੇਕਲਾ ਕਰਨ ਦੇ ਲਈ ਸਾਨੂੰ ਬਜਟ ਦੀ ਲੋੜ ਹੈ, ਜਿਸ ਬਜਟ ਦੇ ਲਈ ਸੈਂਟਰ ਕੋਲ 3-4 ਵਾਰ ਪਲਾਨ ਵੀ ਭੇਜਿਆ ਤੇ ਸਰਕਾਰ ਕੁਝ ਕਰਦੀ ਨਹੀਂ।
ਮੈਂ ਹੁਣ ਤੁਹਾਨੂੰ ਬਜਟ ਦੇ ਅੰਕੜੇ ਦੱਸਾਂਗਾ ਨਾ, ਤੇ ਹਰਪ੍ਰੀਤ ਜੀ, ਤੁਸੀਂ ਵੀ ਸਾਰੇ ਆਪਣਾ ਡੀਜੀਪੀ ਸਾਹਿਬ ਬੈਠੇ ਨੇ, DGP Sahib is a friend of mine as well, but ਤੁਹਾਨੂੰ ਮੈਂ ਅੰਕੜੇ ਭੇਜਾਂਗਾ, ਪੈਸੇ ਖਰਚ ਕਿੱਥੇ ਕਰਦੇ ਨੇ। ਇਹਨਾਂ ਨੇ ਨਾ ਇੱਕ ਐਡਵਰਟਾਈਜ਼ਮੈਂਟ ਦਿੱਤੀ ਸੀ, ਮੈਂ ਤੁਹਾਨੂੰ ਦਿਖਾਈ ਵੀ ਸੀ, 48% ਸੜਕੀ ਹਾਦਸਿਆਂ 'ਚ ਹੋਣ ਵਾਲੀਆਂ ਮੌਤਾਂ ਘਟਾਤੀਆਂ। ਤੇ ਮੈਂ ਚੈਲੰਜ ਕੀਤਾ ਸੀ ਭਗਵੰਤ ਮਾਨ ਸਾਹਿਬ ਨੂੰ through Twitter and through various media ਕਿ ਤੁਸੀਂ ਪ੍ਰੂਵ ਕਰੋ, ਹਿੰਦੁਸਤਾਨ ਸਰਕਾਰ ਤੁਹਾਨੂੰ ਭਾਰਤ ਰਤਨ ਦੇਗੀ। ਇਸ ਤੋਂ ਵੱਡੀ ਕਿਹੜੀ ਗੱਲ ਹੋ ਸਕਦੀ ਹੈ? ਤੁਸੀਂ ਝੂਠ ਨੂੰ, ਲਾ ਐਂਡ ਆਰਡਰ ਨੂੰ ਤੁਸੀਂ ਝੂਠ ਦੀ ਇੱਕ ਕਵਾਇਫ ਬਣਾ ਕੇ ਰੱਖਤਾ। ਤੁਸੀਂ ਝੂਠ ਹੀ ਬੋਲੀ ਜਾਓ ਹਰ ਚੀਜ਼ ਤੇ।
ਚਲੋ ਮੈਂ ਆ ਜਾਣਾ, ਇੱਕ ਮਿੰਟ, ਮੈਂ ਆ ਜਾਣਾ ਵਾਪਸ। ਭੁੱਲਰ ਸਾਹਿਬ ਤੋਂ ਇੱਕ ਰਿਪਲਾਈ ਲੈ ਲਾਂ, ਫਿਰ ਵਾਪਸ ਆਣਾ ਸਰ। ਠੀਕ ਹੈ ਭੁੱਲਰ ਸਾਹਿਬ। ਭੁੱਲਰ ਸਾਹਿਬ, ਕਿਉਂਕਿ ਇਹ ਲਗਾਤਾਰ ਜਿਹੜੀਆਂ law and order the situation ਬਣ ਰਹੀ ਹੈ, ਦੇਖੋ ਇੱਕ ਤਾਂ ਸਮੱਸਿਆ ਹੁੰਦੀ ਹੈ ਨਾ ਕਿ ਅਸੀਂ ਮੰਨ ਲਿਆ ਸਮੱਸਿਆ ਨੂੰ ਤੇ ਮੰਨਣ ਤੋਂ ਬਾਅਦ ਅਸੀਂ ਕਿਹਾ ਵੀ ਆਪਾਂ ਇਸ ਤੇ ਕਾਰਵਾਈ ਕਰਾਂਗੇ। ਤੁਹਾਡੇ ਸਾਹਮਣੇ ਇੱਕ ਐਗਜ਼ਾਮਪਲ ਸਭ ਤੋਂ ਵੱਡੀ ਰੱਖਦਾ ਕਿ ਜਦੋਂ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਹੁੰਦੀ ਹੈ ਤੇ ਡੀਜੀਪੀ ਸਾਹਿਬ ਵੱਲੋਂ ਇਹ ਕਿਹਾ ਜਾਣਾ ਕਿ ਇਹ ਪੰਜਾਬ ਦੇ ਵਿੱਚ ਹੋਈ ਨਹੀਂ, ਬਾਅਦ ਦੇ ਵਿੱਚੋਂ ਇਹ ਸਾਬਤ ਹੋ ਜਾਣਾ ਕਿ ਇਹ ਪੰਜਾਬ ਦੇ ਵਿੱਚ ਹੀ ਹੋਈ। ਇਸੇ ਤਰੀਕੇ ਦੇ ਨਾਲ ਬਾਰਡਰ ਏਰੀਆਸ ਤੇ ਜਿੰਨੇ ਗ੍ਰਨੇਡ ਦੇ ਧਮਾਕੇ ਹੋਏ, ਪਹਿਲਾਂ ਡਿਨਾਇਲ ਮੋਡ ਤੇ ਰਿਹਾ, ਗੱਡੀ ਦਾ ਰੇਡੀਏਟਰ ਫਟ ਗਿਆ, ਕੋਈ ਪੈਟਰੋਲ ਦੀ ਬੋਤਲ ਫਟ ਗਈ, ਇਹ ਚੀਜ਼ਾਂ ਥਾਣੇ ਦੇ ਅੰਦਰ ਨਹੀਂ ਜਾਣਾ ਤੁਸੀਂ, ਮੋਟਰਸਾਈਕਲ ਦਾ ਟਾਇਰ ਫਟ ਗਿਆ, ਇਹ ਚੀਜ਼ਾਂ ਆਪਾਂ ਕਿੰਨੀ ਕੁ ਦੇਰ ਪਰਦਾ ਕਰ ਸਕਦੇ ਹਾਂ? ਅਸੀਂ ਮੰਨੀਏ ਨਾ ਵੀ ਹਾਂ ਇਹ ਹੋਇਆ ਤੇ ਅਸੀਂ ਕਾਰਵਾਈ ਕਰਾਂਗੇ।
ਹਰਪ੍ਰੀਤ ਜੀ, ਗੱਲ ਇਸ ਤਰ੍ਹਾਂ ਹੈਗੀ ਹੈ ਕਿ ਜਿਹੜੀ ਤੁਸੀਂ ਹੁਣੇ ਗੱਲ ਕਹੀ ਸੀ ਨਾ ਵੀ ਘਰ ਵਾਲਾ ਘਰ ਨਹੀਂ ਤੇ ਸਾਨੂੰ ਕਿਸੇ ਦਾ ਡਰ ਨਹੀਂ, ਉਹਦੇ ਘਰ 'ਚ ਹੋਵੇ ਵੀ ਤਾਂ ਵੀ ਕਿਸੇ ਨੂੰ ਡਰ ਨਹੀਂ ਹੈ ਉਹਦਾ।
ਹੂੰ ਹੂੰ
ਦੇਖੋ, ਅਲਟੀਮੇਟਲੀ ਜਿਹੜੀ ਐਡਮਿਨਿਸਟ੍ਰੇਸ਼ਨ ਹੈ, ਅਗਰ ਤੁਹਾਡਾ ਮੁੱਖ ਮੰਤਰੀ ਜਿਹੜਾ ਘਰ ਦਾ ਮੁਖੀ ਹੈ, ਅਗਰ ਉਹ ਸਟਰੋਂਗ ਹੋਵੇ ਤੇ ਥੱਲੇ ਤੱਕ ਜਿਹੜਾ ਸਟਰੋਂਗ ਮੈਸੇਜ ਜਾਂਦਾ ਹੈ, ਫਿਰ ਉਹ ਭਾਵੇਂ ਘਰ ਹੋਵੇ ਨਾ ਹੋਵੇ ਕੋਈ ਫਰਕ ਨਹੀਂ ਪੈਂਦਾ। ਪਹਿਲਾਂ ਵੀ ਸੀਐਮ ਹੋਏ ਨੇ, ਉਹ ਬਾਹਰ ਜਾਂਦੇ ਰਹੇ ਨੇ, ਇਲੈਕਸ਼ਨਾਂ 'ਚ ਜਾਂਦੇ ਰਹੇ ਹੈ, ਲੇਕਿਨ ਪਿੱਛੇ ਇੱਕ ਸਟਰੋਂਗ ਮੈਸੇਜ ਹੁੰਦਾ ਸੀ ਕਿ ਤੁਹਾਡਾ ਡੀਜੀਪੀ ਇੱਕ ਸਟਰੋਂਗ ਹੈ, ਤੁਹਾਡੇ ਲੱਗੇ ਹੋਏ ਐਸਐਸਪੀ ਜਿਹੜੇ ਸਟਰੋਂਗ ਨੇ, ਪੁਲਿਸ ਦੇ ਕੋਲ ਅਖਤਿਆਰ ਹੈਗੇ ਹੈ। ਪਰ ਲੱਗਦਾ ਹੁਣ ਇਸ ਤਰ੍ਹਾਂ ਹੈ ਕਿ ਜਿਹੜੀ ਉਹ ਕਮੇਡੀ ਸਰਕਸ ਵਾਲਾ ਸਿਸਟਮ ਹੈ ਨਾ, ਉਹ ਸ਼ਾਇਦ ਸਾਡੇ ਪੁਲਿਸ ਮਹਿਕਮੇ ਵਿੱਚ ਹੀ ਆ ਗਿਆ ਹੈਗਾ। ਡੀਜੀਪੀ ਸਾਹਿਬ 'ਚ ਵੀ ਉਹੀ ਹੈ ਤੇ ਜਿਹੜੇ ਸਾਡੇ ਵੱਡੇ ਵੱਡੇ ਅਫਸਰ ਨੇ ਉਹਨਾਂ 'ਚ ਵੀ ਉਹੀ ਆ ਗਿਆ। ਮਤਲਬ ਇੱਕ ਤੋਂ ਬਾਅਦ ਇੱਕ ਗ੍ਰਨੇਡ ਅਟੈਕ ਹੁੰਦੇ ਨੇ, ਪਹਿਲਾਂ ਤੁਸੀਂ ਮੁੱਕਰ ਜਾਂਦੇ ਹੋ, 4 ਦਿਨਾਂ ਬਾਅਦ ਤੁਸੀਂ ਕਹਿੰਦੇ ਹੋ ਯਾਰ ਦੋ ਮੁੰਡੇ ਫੜ ਲਏ ਜੀ ਅਸੀਂ, ਇਹਨਾਂ ਨੇ ਗ੍ਰਨੇਡ ਅਟੈਕ ਕੀਤਾ ਸੀਗਾ, ਇਹਦੇ ਲਿੰਕ ਜਿਹੜੇ ਜੀ ਇੰਗਲੈਂਡ ਨਾਲ ਨੇ, ਇਹਦੇ ਲਿੰਕ ਜਰਮਨੀ ਨਾਲ ਨੇ, ਕਿਸੇ ਦੇ ਜੀ ਅਮਰੀਕਾ ਨਾਲ ਨੇ। ਤੁਸੀਂ ਤਿੰਨ ਜਣਿਆਂ ਨੂੰ ਜਾ ਕੇ ਗਰੀਬ ਬੱਚਿਆਂ ਨੂੰ ਤੇ ਪੀਲੀਭੀਤ ਜਾ ਕੇ ਤੁਸੀਂ ਮਾਰ ਦਿੰਦੇ ਹੋ, ਅੱਜ ਤੱਕ ਉਹ ਸਾਬਤ ਨਹੀਂ ਕਰ ਸਕੇ ਤੁਸੀਂ ਕੁਝ ਵੀ ਉਹਦੇ ਬਾਰੇ ਵੀ। ਗੱਲ ਇਹ ਹੈ ਕਿ ਮੈਨੂੰ ਲੱਗਦਾ ਹੈ ਵੀ ਕਿਤੇ ਨਾ ਕਿਤੇ ਜਿਹੜੀ ਪੁਲਿਸ ਵੀ ਹੈ ਨਾ ਜੀ, ਉਹ ਜਿਹੜੇ 80 ਵਾਲੇ 90 ਵਾਲੇ ਹਾਲਾਤ ਸੀਗੇ ਉਹਨਾਂ ਨੂੰ ਕ੍ਰੀਏਟ ਕਰਕੇ ਰੱਖਣਾ ਚਾਹੁੰਦੀ ਹੈ, ਕਿਉਂਕਿ ਉਹਨਾਂ ਨੂੰ ਸੂਟ ਕਰਦਾ ਹੈ, ਉਹਨਾਂ ਨੂੰ ਉਹਦੀ ਫੰਡਿੰਗ ਆਉਂਦੀ ਹੈ ਜਿਹੜੀ ਜਿਹਨੂੰ ਕਹੋ ਵੀ ਜਿਹਦੀ ਅਕਾਊਂਟੇਬਿਲਟੀ ਕੋਈ ਨਹੀਂ ਹੈਗੀ ਫੰਡਿੰਗ ਦੀ, ਵੀ ਉਹ ਪੈਸਾ ਕਿੱਥੇ ਗਿਆ, ਕਿੱਥੇ ਲੱਗਾ, ਕਿੱਥੇ ਖਰਚ ਹੋਇਆ, ਉਹਦੀ ਕੋਈ ਅਕਾਊਂਟੇਬਿਲਟੀ ਨਹੀਂ ਹੈਗੀ। ਔਰ ਬਹੁਤ ਮੋਟੇ ਸਕੇਲ ਦੇ ਉੱਤੇ ਜਿਹੜਾ ਪੈਸਾ ਹੈ, ਕਿਉਂਕਿ ਲਾਅ ਐਂਡ ਆਰਡਰ ਦੀ ਇਕੱਲੀ ਨਹੀਂ ਹੁੰਦੀ, ਜਿਹੜਾ ਤੁਹਾਡੇ ਸਿਚੁਏਸ਼ਨ ਹੈ ਕੰਟਰੋਲ ਕਰਨ ਵਾਸਤੇ ਤੁਹਾਨੂੰ ਉਹ ਪੈਸਾ ਦਿੱਤਾ ਜਾਂਦਾ ਹੈ।
ਨਹੀਂ ਭੁੱਲਰ ਸਾਹਿਬ, ਹੁਣ ਜਿਹੜੀ ਅੱਜ ਡੀਜੀਪੀ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਉਹਦੇ ਵਿੱਚ ਉਹਨਾਂ ਨੇ ਕਿਹਾ ਐਸਐਸਪੀ ਨੂੰ ਜਵਾਬਦੇਹੀ ਬਣਾਵਾਂਗੇ, ਨਵੇਂ CCTV ਕੈਮਰੇ ਲਾਵਾਂਗੇ, ਨਵੀਆਂ ਗੱਡੀਆਂ ਦਾਂਗੇ, ਪੁਲਿਸ ਦਾ ਪੂਰਾ ਨਵੀਨੀਕਰਨ ਕਰਾਂਗੇ। ਤੁਹਾਨੂੰ ਲੱਗਦਾ ਕਿ ਇਸ ਤੋਂ ਬਾਅਦ ਤਾਂ ਕੋਈ ਫਰਕ ਪਊਗਾ?
ਮੈਂ ਕਹਿੰਦਾ ਜੀ, ਤੁਸੀਂ ਪੁਲਿਸ ਨੂੰ ਚਾਹੇ ਤੁਸੀਂ ਸੋਨੇ 'ਚ ਮੜਾ ਦਿਓ, ਜੇ ਵਿਹਲੀ ਨਹੀਂ ਹੈਗੀ। ਜਦੋਂ ਆਪਾਂ ਹੀ ਡਰੱਗਸ ਵਿਕਾ ਰਹੇ ਹਾਂ, ਹਾਈ ਕੋਰਟ ਕਹਿੰਦੀ ਹੈ, ਆਪਾਂ ਹੀ ਗੈਂਗਸਟਰ ਪੈਦਾ ਕਰ ਰਹੇ ਹਾਂ, ਆਪਾਂ ਹੀ ਗੈਂਗਸਟਰਾਂ ਦੀ ਇੰਟਰਵਿਊ ਕਰਾਉਂਦੇ ਹਾਂ, ਆਪਾਂ ਹੀ ਜਿਹੜਾ ਹੈਗਾ ਸਾਰਾ ਸਿਸਟਮ ਸਾਂਭ ਕੇ ਬੈਠੇ ਹੋਏ ਹਾਂ। ਔਰ ਮੈਨੂੰ ਇਹ ਕਹਿਣ 'ਚ ਕੋਈ ਗੁਰੇਜ਼ ਨਹੀਂ ਕਿ ਜਿਹੜੇ ਆ ਗ੍ਰੇਨੇਡ ਅਟੈਕ ਹੋ ਰਿਹਾ ਜਾਂ ਜਿਹੜਾ ਕੁਝ ਵੀ ਹੋ ਰਿਹਾ ਹੈ, ਉਹਦੇ ਪਿੱਛੇ ਕਿਤੇ ਨਾ ਕਿਤੇ ਜਿਹੜੀ ਪੰਜਾਬ ਪੁਲਿਸ ਦੇ ਅਫਸਰਸ਼ਾਹੀ ਹੈ ਉਹ ਕਿਤੇ ਇਨਵੋਲਵ ਨਾ ਹੋਵੇ। ਅਗਰ ਤੁਹਾਡੇ ਇੱਕ ਚੀਫ ਡਿਸਟ੍ਰਿਕਟ ਦੇ
ਜੀ
ਜਦੋਂ ਸੁਖਬੀਰ ਜੀ ਦੇ ਉੱਤੇ ਅਟੈਕ ਹੋਇਆ ਔਰ ਉਹ ਇਹ ਕਹਿ ਸਕਦੇ ਵੀ ਇਹਦੇ ਪਿੱਛੇ ਤੇ ਜੀ ਇਹਨਾਂ ਦੀ ਆਪਣੀ ਸਾਜ਼ਿਸ਼ ਲੱਗਦੀ ਹੈ, ਮਤਲਬ ਤੁਸੀਂ ਕੀ ਉਮੀਦ ਰੱਖ ਸਕਦੇ ਹੋ ਕਿ ਅਫਸਰ ਤੋਂ? ਤੁਹਾਡਾ ਇੱਕ ਐਸਪੀ ਇਨਵੋਲਵਡ ਹੈ ਉਹਦੇ ਵਿੱਚ, ਅੱਜ ਤੱਕ ਕੋਈ ਕਾਰਵਾਈ ਨਹੀਂ ਉਹਦੇ ਖਿਲਾਫ। ਮਤਲਬ ਤੁਸੀਂ ਆਪਣੇ ਥਾਣੇ ਦੀਆਂ ਕੰਧਾਂ ਉੱਚੀਆਂ ਕਰਾਤੀਆਂ, ਕੰਡਿਆਂ ਵਾਲੀਆਂ ਤਾਰਾਂ ਲਵਾਤੀਆਂ, ਟੀਨਾਂ ਦੇ ਨਾਲ ਢੱਕਤੀਆਂ ਵੀ ਉੱਤੇ ਕੋਈ ਸੁੱਟ ਨਾ ਸਕੇ ਕੁਛ, ਫਿਰ ਤੁਸੀਂ ਮੰਨਣ ਨੂੰ ਤਿਆਰ ਨਹੀਂ।
ਮਤਲਬ ਜੇ ਥਾਣੇ ਸੁਰੱਖਿਅਤ ਨਹੀਂ ਤਾਂ ਹੋਰ ਕੀ ਸੁਰੱਖਿਅਤ ਰਹਿਣਾ?
ਕੁਛ ਤੇ ਇਹਦੇ ਪਿੱਛੇ ਕੁਛ ਤੇ ਖਿਚੜੀ ਪੱਕ ਰਹੀ ਹੈ ਨਾ ਜੀ। ਢਿੱਲੋਂ ਸਾਹਿਬ ਬੈਠੇ ਨੇ, ਕਿਉਂਕਿ ਅਸੀਂ ਵੀ ਉਸ ਜ਼ਮਾਨੇ ਚੋਂ ਹੀ ਹੈ ਤੇ ਅਸੀਂ ਵੀ ਵੇਖਿਆ, ਬੜੇ, ਮੈਂ ਸਟੂਡੈਂਟ ਲੀਡਰ ਰਿਹਾ, ਅਸੀਂ ਬੜੇ ਮੁੰਡਿਆਂ ਨੂੰ ਜਾ ਕੇ ਛੁਡਾ ਕੇ ਲੈ ਕੇ ਆਉਂਦੇ ਰਹੇ ਜਿਹਨਾਂ ਨੂੰ ਨਜਾਇਜ਼ ਫੜ ਲਿਆ ਜਾਂਦਾ ਸੀ।
ਔਰ ਤੁਸੀਂ ਇਹ ਯਕੀਨ ਮੰਨੋ ਕਿ ਉਸ ਟਾਈਮ ਹੁੰਦਾ ਇਹ ਸੀ ਕਿ ਮੁੰਡਾ ਤੇ ਤੁਸੀਂ ਅੰਦਰ ਛਿੱਲਿਆ ਪਿਆ ਤੇ ਬਾਹਰ ਤੁਸੀਂ ਉਹਦੇ ਤੇ ਰੋਜ਼ ਇੱਕ ਨਵੀਂ ਜਿਹੜੀ ਕਹਾਣੀ ਬਣਾਉਂਦੇ ਸੀਗੇ ਵੀ ਫਲਾਣੀ ਜਗ੍ਹਾ ਤੇ ਜਿਹੜਾ ਕੰਮ ਹੋਇਆ ਜੀ ਉਹਨੇ ਕੀਤਾ ਜੀ, ਆਹ ਢਿਮਕਾਣੀ ਜਗ੍ਹਾ ਤੇ ਕੰਮ ਹੋਇਆ ਜੀ ਉਹਨੇ ਕੀਤਾ ਜੀ। ਮਤਲਬ ਫੜੇ ਹੋਏ ਬੰਦਿਆਂ ਦੇ ਉੱਤੇ ਵੀ ਤੁਸੀਂ ਕਈ ਪਰਚੇ ਪਾ ਦਿੰਦੇ ਸੀ।
ਠੀਕ ਹੈ, ਚਲੋ ਮੈਂ ਆ ਗਿਆ ਸਰ ਵਾਪਸ ਤੁਹਾਡੇ ਕੋਲ।
ਮਤਲਬ ਇਹੋ ਜਿਹਾ ਸਿਸਟਮ ਸੀਗਾ।
ਇੱਕ ਮਿੰਟ, ਮੈਂ ਸੰਧੂ ਸਾਹਿਬ ਕੋਲ ਲੈ ਲਾਂ ਜਵਾਬ।
ਔਰ ਮੈਨੂੰ ਇਹ ਲੱਗਦਾ ਹੈ ਕਿ ਕੱਲਾ ਹਰਪ੍ਰੀਤ ਜੀ, ਇਹ ਲਾਅ ਐਂਡ ਆਰਡਰ the situation ਜਿਹੜੀ ਹੈ ਕੱਲੀ ਇਹੀ ਨਹੀਂ, ਕਿਤੇ ਨਾ ਕਿਤੇ ਪੁਲਿਸ ਜਿਹੜੀ ਹੈ ਇਸ ਟਾਈਮ ਸਾਡੀ ਕੰਟਰੋਲ ਨਹੀਂ ਕਰ ਪਾ ਰਹੀ ਕਿਉਂਕਿ ਨਿਕੰਮੀ ਸਰਕਾਰ ਹੈ।
ਜੀ ਹਾਂ, ਠੀਕ ਹੈ,
ਕਿਉਂਕਿ ਅੱਜ ਕਿਸੇ ਅਫਸਰ ਨੇ ਕੁਝ ਕਰ ਲਿਆ ਤੇ ਕੱਲ ਨੂੰ ਮੁੱਖ ਮੰਤਰੀ ਸਾਹਿਬ ਨੇ ਉਹਦੇ ਉੱਤੇ ਕੀ ਐਕਸ਼ਨ ਲੈ ਲੈਣਾ ਕੋਈ ਪਤਾ ਹੀ ਨਹੀਂ।
ਕੋਈ ਪਤਾ ਨਹੀਂ। ਚਲੋ ਮੈਂ ਆ ਗਿਆ ਤੁਹਾਡੇ ਕੋਲ ਵਾਪਸ।
ਅੱਜ ਮੈਂ ਐਸਐਚਓ ਦੀ ਇੱਕ ਦੀ ਮੈਂ ਛੋਟਾ ਜਿਹਾ ਹਰਪ੍ਰੀਤ ਜੀ ਇੱਕ ਛੋਟਾ ਜਿਹਾ ਲੈਣੇ ਤੁਸੀਂ ਆਹ ਤੁਸੀਂ ਵੀਡੀਓ ਦੇਖੀ ਹੋਗੀ।
ਐਡਵੋਕੇਟ ਗੁਰਵਿੰਦਰ ਸੰਧੂ ਸਾਹਿਬ ਵੀ ਮੇਰੇ ਨਾਲ ਮੌਜੂਦ ਨੇ, ਐਡਵੋਕੇਟ ਸਾਹਿਬ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ। ਸਰ ਇੱਕ ਮਿੰਟ ਆ ਗਿਆ। ਸੰਧੂ ਸਾਹਿਬ, ਬਹੁਤ ਸਾਰੀਆਂ ਵੀਡੀਓਜ਼ ਨਾ ਹੁਣ policestation ਵਾਲੇ ਖੁਦ ਬਣਾਉਂਦੇ ਨੇ। ਉਹ ਕੀ ਬਣਾਉਂਦੇ ਨੇ, ਕੋਈ ਸਨੈਚਿੰਗ ਹੋ ਗਈ, ਕੋਈ ਮੋਬਾਈਲ ਫੋਨ ਖੋਹ ਕੇ ਲਿਆ ਗਿਆ, ਚੇਨੀ ਖੋਹ ਕੇ ਲਿਆ ਗਿਆ, ਤਾਂ ਥੋੜੀ ਦੇਰ ਬਾਅਦ ਉਹ ਇੱਕ ਵੀਡੀਓ ਆਉਂਦੀ ਹੈ ਕਿ ਉਹ ਦੋ ਬੰਦੇ ਲੰਗੜਾ ਕੇ ਤੁਰ ਰਹੇ ਨੇ, ਇੱਕ ਤੇ ਪਲਸਤਰ ਲੱਗਿਆ ਪਿਆ, ਇੱਕ ਤੇ ਸੱਟਾਂ ਲੱਗੀਆਂ ਪਈਆਂ। ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਭਾਈ ਜੇ ਤੁਸੀਂ ਅਜਿਹਾ ਕੁਝ ਕਰੋਗੇ ਤਾਂ ਇਹ ਇਦਾਂ ਦੀਆਂ ਸਖਤ ਕਾਰਵਾਈਆਂ ਹੋਣਗੀਆਂ। ਪਰ ਮੇਰੀ ਹੈਰਾਨਗੀ ਦੀ ਹੱਦ ਉਦੋਂ ਖਤਮ ਹੋ ਜਾਂਦੀ ਹੈ ਕਿ ਇੰਨੇ ਡਰਾਵਣੇ ਸੀਨ ਕ੍ਰੀਏਟ ਕਰਨ ਤੋਂ ਬਾਅਦ ਵੀ ਇਹ ਚੀਜ਼ਾਂ ਰੁਕ ਹੀ ਨਹੀਂ ਰਹੀਆਂ। ਮਤਲਬ ਜਿਸ ਮੁਹੱਲੇ ਗਲੀ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਇਹ ਘਟਨਾ ਹੋਈ ਹੁੰਦੀ ਹੈ, ਦੁਬਾਰਾ ਕੁਝ ਘੰਟੇ ਬਾਅਦ ਉਹ ਹੋ ਜਾਂਦੀ ਹੈ। ਫਿਰ ਇਹ ਵੀ ਹੋ ਸਕਦਾ ਵਕੀਲ ਸਾਹਿਬ ਕਿ ਕਾਨੂੰਨ ਥੋੜਾ ਲਚਕੀਲਾ ਹੈ ਜਾਂ ਇਹਨਾਂ ਨੂੰ ਵੀ ਪਤਾ ਕਿ ਯਾਰ ਲਾਵਾਂਗੇ 6 ਮਹੀਨੇ ਅੰਦਰ ਫਿਰ ਆ ਜਾਵਾਂਗੇ ਬਾਹਰ।
ਜੀ ਦੇਖੋ ਜੀ, ਸਭ ਤੋਂ ਵੱਡੀ ਗੱਲ, ਜਿਵੇਂ ਮੈਂ ਆਪਣੇ ਜਿਹੜੇ ਦੂਸਰੇ ਪੈਨਲਿਸਟ ਨੇ ਉਹਨਾਂ ਦੀ ਗੱਲ ਸੁਣ ਰਿਹਾ ਸੀਗਾ ਵੀ ਡਿਨਾਈਲ ਮੋਡ ਹੈ, ਹਨਾ, ਵਿਲ ਦੀ ਗੱਲ ਕੀਤੀ ਇਹਨਾਂ ਨੇ।
ਜੀ ਹਾਂ ਹਾਂ
I think sir, ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਬੈਕਗ੍ਰਾਉਂਡ ਹੈ ਕ੍ਰਾਈਮ ਦੀ, ਫਸਟ ਹੈਗੀ ਜੀ unemployment, second is drugs.
ਜੀ, Drugs, yes ਬਿਲਕੁਲ।
ਜਿਹੜੀ ਹੁਣ ਡਰੱਗਸ ਹੈ, ਫਾਰਮਾਸਿਊਟੀਕਲ ਕੰਪਨੀਆਂ 10,000 ਗੋਲੀ ਦੀ ਪਰਮਿਸ਼ਨ ਹੈ, 2-2 ਲੱਖ ਮਾਰਕੀਟ 'ਚ ਸਿੱਟ ਰਹੇ ਨੇ, ਹਨਾ ਜੀ।
ਹਾਂ
ਉਹਨਾਂ ਤੇ ਕੋਈ ਚੈੱਕ ਨਹੀਂਗਾ, ਉਹਨਾਂ ਤੇ ਕੋਈ ਕਿਸੇ ਦੀ ਐਡਮਿਨਿਸਟ੍ਰੇਸ਼ਨ ਹੈ ਨਹੀਂਗੀ, ਉਹਨਾਂ ਦੇ ਰੇਟ ਵਧਾਈ ਜਾਂਦੇ ਨੇ।
ਹੂੰ ਹੂੰ
ਹੁਣ ਜਿਹੜੇ ਬੰਦਾ ਨਸ਼ਾ ਕਰਦਾ ਹੈ, ਉਹਨੇ ਹੁਣ ਉਹ ਕਿੱਥੋਂ ਪੈਸੇ ਪੂਰੇ ਕਰਨੇ ਆ, ਵਿਚ is addicted to ਜਿਹੜੀ ਸਿੰਥੈਟਿਕ ਡਰੱਗ ਹੈ ਉਹਨੂੰ, ਤੇ ਫਿਰ ਉਹ ਸਨੈਚਿੰਗ ਹੀ ਕਰੂਗਾ।
ਹੂੰ ਹੂੰ
ਉਹਦੇ ਲਈ ਕੁੱਟ ਖਾਣੀ, ਤੁਸੀਂ ਲੱਤ ਤੋੜ ਲਓ।
ਹੂੰ
ਦੇਖੋ, ਠੀਕ ਹੈ, ਪੁਲਿਸ ਹੈ, ਪੁਲਿਸ ਨੂੰ ਯੂਨੀਫਾਰਮ ਤਾਂ ਦਿੱਤੀ ਜਾਂਦੀ ਹੈ ਵੀ ਆਮ ਬੰਦੇ ਨੂੰ ਫਰਕ ਹੋਵੇ ਕਿ ਬੰਦਾ ਦੂਰੋਂ ਦੇਖ ਲਵੇ ਵੀ ਪੁਲਿਸ ਮੀਨਸ ਪਾਲਿਸਿੰਗ, ਵੀ ਡੈਟਰੈਂਟ ਹੈ ਲਾਅ ਐਂਡ ਆਰਡਰ ਦੀ, ਉਹਦੇ ਲਈ ਖੜੇ ਆ।
ਹੂੰ ਜੀ ਹਾਂ ਯੈਸ ਹੂੰ
ਹੁਣ ਪੁਲਿਸ ਵਾਲੇ ਵੀਡੀਓ ਪਾ ਕੇ ਕੁੱਟ ਕੇ ਵੀ ਦਿਖਾ ਦਿੰਦੇ ਆ।
ਹੂੰ
ਆ ਕਈ ਕੇਸਾਂ ਦੇ ਵਿੱਚ ਹੁੰਦਾ ਜੀ, ਬੰਦਾ ਫੜਿਆ ਇਹਨਾਂ ਨੇ ਅਕਿਊਜ਼ਡ, ਨਵੀਂ ਚੀਜ਼ ਮੈਂ ਦੇਖੀ ਵੀ ਉਹਨੂੰ ਰਿਕਵਰ ਕਰਾਉਣ ਗਏ ਤੇ ਉਹਨੇ ਉੱਥੇ ਟੋਏ ਚੋਂ ਕੱਢ ਕੇ ਫਾਇਰ ਕੀਤਾ ਤੇ ਉਹਦੇ ਲੱਤ 'ਚ ਹੀ ਗੋਲੀ ਵੱਜੀ।
ਹਾਂ, ਉਹਦੇ ਲੱਤ 'ਚ ਹੀ ਉਹ ਮਤਲਬ ਮੈਂ ਸੌਰੀ ਮੈਂ ਤੁਹਾਨੂੰ ਰੋਕ ਰਿਹਾ, ਮਤਲਬ ਅਸੀਂ ਖਬਰਾਂ ਜਦੋਂ ਲਿਖਦੇ ਨਾ ਸਰ, ਜੋ ਇੱਕ ਖਬਰ ਲਿਖੀ ਹੁੰਦੀ ਨਾ ਅਸੀਂ ਕਾਪੀ ਪੇਸਟ ਕਰੀ ਜਾਂਦੇ ਹੁੰਦੇ ਹਾਂ ਉਹਨੂੰ ਵੀ 10 ਅਜਿਹੀਆਂ ਘਟਨਾਵਾਂ ਜਿੱਥੇ ਗੋਲੀ ਪੈਰ 'ਚ ਹੀ ਵੱਜੀ ਹੈ ਤੇ ਉਹ ਬੰਦਾ ਭੱਜ ਰਿਹਾ ਸੀ।
ਹੁਣ ਲੱਤਾਂ 'ਚ ਗੋਲੀਆਂ ਬਹੁਤ ਵੱਜ ਰਹੀਆਂ ਨੇ ਪਿੱਛੇ ਜੀ। ਹਾਂ, ਜਿਹੜੇ 2 ਸਾਲ ਹੋਏ ਨੇ ਵੀ ਪੁਲਿਸ ਦੇ। ਹਾਂ ਜੀ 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 ਸੇਮ ਸੇਮ। ਹਾਂਜੀ, ਤੇ ਤੁਸੀਂ ਸੋਚੋ ਵੀ ਇੱਕ ਬੰਦਾ ਫੜਿਆ ਹੋਇਆ, 3 ਦਿਨ ਚ ਉਹਦਾ ਰਿਮਾਂਡ ਚੱਲ ਰਿਹਾ ਹੈ, ਚੌਥੇ ਦਿਨ ਉਹਨੂੰ ਰਿਕਵਰੀ ਕਰਾਉਣ ਲੈ ਕੇ ਗਏ ਨੇ, ਉਹ ਟੋਆ ਪੱਟਦਾ, 10 ਜਾਣੇ CIA ਦੇ ਖੜੇ ਆ, ਉਹ ਵਿੱਚੋਂ ਕੱਢ ਕੇ ਫਾਇਰ ਕਰਨ ਲੱਗਦਾ ਤੇ ਉਹ ਭੱਜਣ ਲੱਗੇ ਤੇ ਲੱਤ 'ਚ ਗੋਲੀ ਵੱਜਦੀ ਆ।
ਹੂੰ ਹੂੰ ਹਾਂ
ਹੁਣ ਇਹ ਹਾਸੋਹੀਣਤਾ ਨਹੀਂ ਤਾਂ ਹੋਰ ਕੀ ਹੈ?
ਇਹਨਾਂ ਦੇ ਰੌਲਾ ਕੀ ਹੈ ਜੀ? ਰੌਲਾ ਇਹ ਹੈ ਵੀ ਟੂ ਮੱਚ ਆਫ ਜਿਹੜਾ ਪ੍ਰੈਸ਼ਰ ਹੈ, ਤੁਸੀਂ ਇਹਨੂੰ ਕਹਿ ਲਓ ਪੋਲੀਟੀਕਲ ਪ੍ਰੈਸ਼ਰ ਹੈ। ਪੁਲਿਸ ਜੇ ਕੁਝ ਕਰਨਾ ਚਾਹਵੇ ਤਾਂ ਇਹਨਾਂ ਦੇ ਹੱਥ ਬੰਨੇ ਹੋਏ ਨੇ। ਹੁਣ ਉਹ ਕਿਹਨੇ ਬੰਨੇ ਹੋਏ ਨੇ, ਮੇਰੇ ਨਾਲੋਂ ਜ਼ਿਆਦਾ ਜਿਹੜੇ ਲੀਡਰਸ ਨੇ ਜੀ ਜ਼ਿਆਦਾ ਕਮੈਂਟ ਕਰ ਸਕਦੇ ਨੇ, because sorry governments ਪਿੱਛੇ ਜਿੰਨੀਆਂ ਰਹੀਆਂ ਨੇ, ਉਹਨਾਂ ਦੇ ਨੁਮਾਇੰਦੇ, ਉਹਨਾਂ ਚ ਅਫਸਰਾਂ ਨੇ ਕੰਮ।